ਨਿੱਕੇ ਨਿੱਕੇ ਜਵਾਕਾਂ ਨੂੰ ਵੀ ਸ਼ੂਗਰ ਆ, ਸ਼ੂਗਰ ਸੁਣਿਆ ਸੀ ਕਿਤੇ?
ਨਹੀਂ ਸੀ ਪਤਾ ਤੁਹਾਡੇ ਟਾਈਮ ਉਹ ਤਾਂ।
ਹਾਂ, ਪਤਾ ਨਹੀਂ। ਹਾਂ ਲੈ ਹੁਣ ਜਵਾਕ ਦਾ ਹੁਣੇ ਮਿੱਠਾ ਖਾਓ, ਖਾਣ ਨਾ ਦਿਓ, ਫਿਰ ਜਵਾਕ ਖਾਊ ਕਦੋਂ?
ਆਪਸੀ ਪਿਆਰ ਨਹੀਂ ਰਿਹਾ ਨਾ ਅੱਜ ਕੱਲ੍ਹ ਵੈਸੇ ਵੀ ਹੈ ਨਹੀਂ।
ਹਾਂ, ਹੁਣ ਹੈ ਹੀ ਨਹੀਂ ਕਿਸੇ ਨੂੰ। ਨਾ ਹੀ ਹੁਣ ਪੇਕਿਆਂ ਪੂਕਿਆਂ ਦੇ ਪੇਕੇ ਉਡੀਕ ਕਰਦੇ ਆ ਕੁੜੀਆਂ ਦੀ।
ਹੂੰ।
ਅੱਗੇ ਕਰਦੇ ਸੀ, ਲੈਣ ਆਉਂਦੇ ਕੁੜੀਆਂ, ਹੁਣ ਕੁੜੀਆਂ ਨੂੰ ਕੌਣ ਗੌਲਦਾ ਹੈਗਾ?
ਕਿਉਂ ਮੋਬਾਈਲਾਂ ਨੇ ਸੌਖਾ ਕਰਤਾ ਨਾ ਜ਼ਿੰਦਗੀ ਨੂੰ।
ਹਾਂ ਬਸ ਉਹ ਆਥਣੇ ਤੜਕੇ ਉਹ ਪੇਕੇ ਬਣ ਗਏ, ਪੇਕੇ ਬਣ ਗਏ।
ਹਾਂ, ਉਹ ਮੋਬਾਈਲ ਪੇਕੇ ਬਣ ਗਏ।
ਹਾਂ,
ਸਕੂਲ ਗਏ ਹੋ ਮਾੜਾ ਮੋਟਾ ਜਾਂ ਨਹੀਂ?
2 ਦਿਨ ਗਏ ਸੀ ਭਾਈ ਘਰੇ।
2 ਦਿਨ?
ਹਾਂ, ਭਰਾ ਨਿਆਣੇ ਸੀ, ਭੈਣਾਂ ਵੱਡੀਆਂ ਸੀ ਚਾਰ, ਤੇ ਪਿਓ ਦੇ ਨਾਲ ਖੇਤੀ ਕਰਾਉਂਦੇ ਸੀਗੇ, ਖੂਹਾਂ ਤੋਂ ਪਾਣੀ ਭਰਦੇ ਸੀਗੇ, ਕਦੇ ਪਸ਼ੂਆਂ ਨੂੰ ਬਲਦਾਂ ਨੂੰ ਟੋਭਿਆਂ 'ਤੇ ਲਿਆਉਂਦੇ ਸੀ, ਕੰਮ ਹੀ ਕਰੀ ਜਾਂਦੀਆਂ ਸੀਗੀਆਂ।
ਹਾਂ। ਹੂੰ। ਨਾ ਫਿਰ ਸ਼ਹਿਰ ਸ਼ੂਰ ਨਹੀਂ ਸੀ ਜਾਂਦੇ, ਜਿਵੇਂ ਤੁਸੀਂ ਕਿਹਾ ਵੀ 6 ਮਹੀਨੇ ਬਾਅਦ ਬੌਕਰ ਮਿਲਦਾ ਸੀ ਕਿਤੇ ਲਿਆ ਕੇ।
ਉਹ ਫਿਰ ਲਿਆ ਕੇ ਦਿੰਦੇ ਸੀ, ਸੱਸਾਂ ਲਿਆ ਕੇ ਦਿੰਦੀਆਂ ਸੀ।
ਹਾਂ। ਹੂੰ।
ਮੰਡੀਆਂ ਕੌਣ ਜਾਂਦਾ ਸੀ? ਵੇਖੀ ਨਹੀਂ ਮੰਡੀ ਕੀ ਹੁੰਦੀ ਹੈ।
ਕੁੜੀਆਂ ਜਾਂਦੀਆਂ ਨਹੀਂ ਸੀ ਜਿਵੇਂ ਅੱਜ ਕੱਲ੍ਹ ਤਾਂ ਫਿਰੀ ਜਾਂਦੀਆਂ ਨੇ।
ਨਾ ਨਾ ਨਾ, ਕੋਈ ਨਹੀਂ ਜਾਂਦਾ ਸੀ, ਕਿਸੇ ਨੂੰ ਕਿਤੇ ਨਹੀਂ ਕੋਈ ਜਾਣਦਾ ਸੀ। ਆਹ ਪੁੱਛੋ ਮੰਡੀ ਸਾਡੀ ਤਾਂ ਉਹ ਨਹੀਂ ਵੇਖੀ ਸੀ ਵੀ ਕਿਵੇਂ ਹੈਗੀ। ਹੁਣ ਜਿਹੜੀ ਦੋ ਗੇੜੇ ਵੀ ਲਾਏ ਆਉਂਦੇ ਹੈਗੇ।
ਅੱਛਾ।
ਹਾਂ, ਸੱਸ ਸਹੁਰਾ ਸੀ, ਜੇਠ ਸੀ ਇੱਕ ਮੇਰਾ, ਵਿਆਹ ਸੀ ਤਾਂ ਸਾਰੀ ਜ਼ਿੰਮੇਵਾਰੀ ਉਹਦੇ ਕੋਲ ਸੀ।
ਹੁੰਦਾ ਸੀ ਜਾਂ ਹਾਂ ਉਹਦੇ ਕੋਲ ਹੁੰਦੀ ਸੀ।
ਰੋਟੀ ਸਾਡੇ ਡੋਡੀ ਹੋ ਗਈ, ਤੂੰ ਉਸ ਇਕੱਠੇ ਸਾਰਾ ਸਮਾਨ ਉਹੀ ਲਿਆਉਂਦਾ ਸੀ, ਉਹੀ ਲਿਆ ਕੇ ਦਿੰਦਾ ਸੀ ਉਸੇ ਤੋਂ।
ਹਾਂ, ਉਹੀ ਲਿਆ ਕੇ ਦਿੰਦਾ ਸੀ। ਹੂੰ। ਜਿਵੇਂ ਅੱਜ ਕੱਲ੍ਹ ਤਾਂ ਨਹਾਉਣ ਨੂਣ ਵਾਲੇ ਸਾਬਣ ਵੀ ਵਾਹਵਾ ਤਰ੍ਹਾਂ ਦੇ ਆ ਗਏ ਨੇ।
ਉਦੋਂ ਕਿਹੜੀਆਂ ਨਾਲ ਲੀੜੇ ਧੋਣ ਵਾਲੀ ਹੁੰਦੀ ਸੀ, ਐਡੀ ਟਿੱਕੀ ਗੋਲ, ਭਾਵੇਂ ਨਹਾ ਲਓ ਭਾਵੇਂ ਲੀੜੇ ਧੋ ਲਓ।
ਹਾਂ, ਉਹਦੇ ਨਾਲੇ
ਨਾ ਕੋਈ TV, ਨਾ ਕੋਈ ਟੈਲੀਵਿਜ਼ਨ, ਵੇਖੇ ਹੀ ਨਹੀਂ ਕੁਛ ਇਹੋ ਜਿਹਾ। ਪੱਖਾ ਵੀ ਇੱਕ ਹੁੰਦਾ ਸੀ, ਉਹ ਕੁਰਸੀ 'ਤੇ ਗੇੜੇ ਜਿਹੇ ਖਾਣਾ।
ਉਹ ਜਿਹੜਾ ਉਹ ਕੁਰਸੀ ਦੇ ਉੱਪਰ ਐ ਘੁੰਮਦਾ ਸੀ ਉਹ।
ਹਾਂ ਹਾਂ, ਬਸ ਉਹੀ ਹੁੰਦਾ ਸੀ, ਐਡਾ ਪਰਿਵਾਰ ਸੀਗਾ। ਬਿਜਲੀ ਪਹਿਲਾਂ ਪਹਿਲਾਂ ਸਾਡੇ ਇੱਕ ਘਰ ਨੇ ਲਵਾਈ ਸੀਗੀ, ਫਿਰ ਲੋਕ ਵੇਖਣ ਆਉਂਦੇ ਸੀਗੇ। ਹਾਂ, ਵੇਖਣ ਆਉਂਦੇ, ਹਾਂ ਬਿਜਲੀ ਚੱਲਦੀ ਆ, ਉਦੋਂ ਤਾਂ ਹੀ ਸੀ।
ਬਿਜਲੀ ਦੇਖਣ ਆਉਂਦੇ ਸੀ ਵੀ ਬਿਜਲੀ ਚੱਲਦੀ ਆ। ਅੱਜ ਕੱਲ੍ਹ ਤਾਂ ਗੋਡੇ ਗੂਡੇ ਜੇ ਵਾਹਵਾ ਦੁਖੀ ਜਾਂਦੇ ਨੇ।
ਹੁਣ ਸਾਰਿਆਂ ਦੇ ਦੁੱਖ ਪਵਾਈ ਜਾਂਦੇ ਆ, ਦੁਖਦੇ ਕਿਹਦੀ ਮਾਂ ਦੇ?
ਹਾਂ,
ਗੋਡੇ ਸੁਣੇ ਵੀ ਨਹੀਂ ਸੀ, ਪਵਾਏ ਤਾਂ ਕਿਹਦੇ ਸੁਣੇ ਸੀ, ਦੁਖੇ ਨਹੀਂ ਸੀ ਪੁੱਤ ਕਿਸੇ ਦੇ।
ਖੁਰਾਕਾਂ ਵਧੀਆ ਸੀ ਨਾ।
ਖੁਰਾਕਾਂ ਵਧੀਆ ਸੀ, ਪਤਾ ਨਹੀਂ ਪਾਣੀ ਇਹੋ ਜਿਹਾ ਸੀ, ਪਤਾ ਨਹੀਂ ਜਾਨਾ ਸੀ।
ਹੂੰ।
ਅਤੇ ਹੁਣ ਹਰੇਕ ਘਰੇ ਮੈਡੀਕਲ ਬਣੇ ਪਏ ਹੈਗੇ।
ਵਿਆਹ ਕਿੰਨੇ ਸਾਲ ਦੀ ਉਮਰ 'ਚ ਹੋ ਗਿਆ ਸੀਗਾ?
ਵਿਆਹ 14ਵੇਂ ਸਾਲ 'ਚ।
ਇੰਨੀ ਛੋਟੀ ਉਮਰ 'ਚ?
ਹੋਰ ਉਦੋਂ ਫਿਰ ਐਂ ਸੀ, ਜੇ ਕੋਈ ਆ ਜਾਂਦਾ ਰਿਸ਼ਤੇਦਾਰ ਵਿਸਾਖ ਦੇ, ਉਹ ਜਵਾਬ ਨਹੀਂ ਦਿੰਦੇ ਸੀ ਨਾ।
ਹੂੰ। ਹੂੰ। ਹੂੰ।
ਹੁਣ ਤਾਂ ਕੁੜੀਆਂ ਆਪਦੇ ਮੂੰਹ ਨਾਲ ਜਵਾਬ ਦੇ ਦਿੰਦੀਆਂ, ਵੈਸੇ ਕਰਾਉਂਦੀਆਂ।
ਖਰਚਾ ਕਿੰਨਾ ਕੁ ਹੋਇਆ ਸੀ ਬੇਬੇ ਵਿਆਹ ਤੇ?
ਹਾਂ, ਖਰਚਾ ਹੋਇਆ ਸੀ 7000।
ਹੂੰ। 7000?
ਹਾਂ, ਖੰਡ ਆਮ ਸੀ, ਲੱਡੂ ਜਲੇਬੀਆਂ ਪਕਾ ਲੈਂਦੇ ਸੀ ਅਗਲਾ, ਹੋਰ ਕੀ ਸੀ?
ਹੂੰ।
ਕੋਈ ਠੰਡੇ ਨਹੀਂ ਸੀ, ਕੋਈ ਤੱਤੇ ਨਹੀਂ ਸੀ, ਕੜਾਹੀ 'ਚ ਪਾਣੀ ਤਾਂ ਵੀ ਨਹਾ ਲੈ ਭਾਈ ਜਾਨਾ।
ਹੂੰ।
ਆ ਵਿਆਹ ਸੀ।
ਬਰਾਤ ਕਿਹਤੇ ਗਈ ਸੀ ਤੁਹਾਡੀ? ਗੱਡਿਆਂ ਤੇ?
ਇੱਥੋਂ ਟਰੈਕਟ 'ਤੇ, ਫਿਰ ਰੇਲ ਗੱਡੀ 'ਤੇ, ਮੂਹਰੋਂ ਟਰੈਕਟ ਆ ਗਿਆ ਸੀ, ਬਸ ਐਂ ਐਂ ਗਈ ਸੀਗੀ।
ਹੂੰ। ਅੱਛਾ, ਰੇਲ ਗੱਡੀ ਤੇ। ਫਿਰ ਤੁਸੀਂ ਆਏ ਵੀ ਰੇਲ ਗੱਡੀ ਤੇ?
ਆਏ ਹਾਂ, ਮੂਹਰੇ ਫਿਰ ਟਰੈਕਟ ਪਾ ਗਿਆ ਸੀ ਉੱਥੇ, ਸਾਡੇ ਘਰਾਂ 'ਚ ਇੱਕੋ ਹੀ ਟਰੈਕਟ ਸੀ ਆਪਦਾ, ਬਸ ਇੱਥੇ ਆ ਗਏ। ਉਹ ਤਾਂ ਮੋਹ ਪਿਆਰ ਸੀ, ਚਾਹੁੰਦੇ ਸੀ ਅਗਲੇ ਨੂੰ ਵੀ। ਹੁਣ ਨਾ ਹੀ ਕੋਈ ਰਿਸ਼ਤੇਦਾਰ ਆਇਆ ਅਤੇ ਆਪਦੀਆਂ ਗੱਡੀਆਂ 'ਤੇ ਮੁੜ ਗਿਆ। ਅੱਗੇ ਬਹਿ ਕੇ ਗੱਲਾਂ ਕਰਦੇ ਵੀ ਰਾਤ ਨੂੰ ਬਹਿ, ਅਗਲਾ ਕਹਿੰਦਾ ਕਰੋ ਭਾਈ ਗੱਲਾਂ ਬਾਤਾਂ, ਅਗਲੇ ਨੂੰ ਪੁੱਛਦੇ ਕਿਵੇਂ ਫਸਲ ਵਾੜੀ ਹੈ, ਕਿਵੇਂ ਕੋਈ ਤੰਦਰੁਸਤੀ ਹੈ।
ਹੂੰ। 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 ਹੂੰ।
ਹੁਣ ਬਸ ਆਉਂਦੇ ਅਗਲੇ ਰੋਟੀ ਬਣਾ ਲਿਆਉਂਦੇ ਸਮੋਸੇ ਕੇ ਠੰਡਾ ਲਿਆ ਤਾ ਅਤੇ ਬਸ ਮੁੜ ਗਏ।
ਪਹਿਲਾਂ ਨਹੀਂ ਸੀ ਲਿਆਉਂਦੇ ਹੁੰਦੇ ਸਮੋਸੇ ਸਮੂਸੇ ਜਿਵੇਂ?
ਨਾ, ਸਮੋਸੇ ਹੈ ਹੀ ਵੇਖੇ ਹੀ ਨਹੀਂ ਸੀ ਕਿਸੇ ਨੇ।
ਹਾਂ।
ਉਹ ਤਾਂ ਰੋਟੀ ਬਣਾਉਂਦੇ ਅਗਲੇ ਵਧੀਆ।
ਸੁਣਦਾ ਹੁੰਦਾ ਕਹਿੰਦੇ ਵੀ ਅੱਗੇ ਨਾ ਮੱਕੀ ਦੀ ਰੋਟੀ ਵਾਲਾ ਪਕਾਉਂਦੇ ਸੀ।
ਹਾਂ, ਮੱਕੀ ਮੱਕੀ ਵਗੈਰਾ ਹੁੰਦੀ ਸੀ ਘਰੇ।
ਕਣਕ ਨਹੀਂ ਸੀ ਹੁੰਦੀ ਫਿਰ ਪਹਿਲਾਂ?
ਨਹੀਂ, ਕਣਕ ਹੁੰਦੀ ਸੀ, ਸ਼ੌਂਕ ਹੀ ਸੀ ਸਾਗ ਸੂਗ ਦਾ। ਉਹ ਹੁਣ ਤਾਂ ਪਲੋ ਖਾਣਾ, ਉਦੋਂ ਇੰਨਾ ਸਾਗ ਹੁੰਦਾ, ਇੰਨਾ ਘਿਓ ਮਾਰਦੇ, ਵਿੱਚ ਮੱਕੀ ਦੀ ਰੋਟੀ ਹੁੰਦੀ।
ਇੰਨਾ ਘਿਓ?
ਹਾਂ, ਉਹ ਤਾਂ ਹੀ ਖਾਂਦੇ ਸੀ। ਫਿਰ ਪੁਰਾਣੇ ਹੋਰ ਐਂ ਤੁਰੇ ਫਿਰਦੇ ਆ।
ਅੱਛਾ।
ਨਹੀਂ ਹੁਣ ਵਾਲੇ ਘਿਓ ਹੁਣ ਕੌਣ ਕਰ ਲਗਾ, ਮੈਨੂੰ ਤਾਂ 3 ਮਹੀਨੇ ਹੋ ਗਏ ਦੁੱਧ ਘਿਓ ਨੂੰ ਬੰਦ, ਕਿਤੇ ਖੂਨ ਗਾੜਾ ਹੈਗਾ।
ਸਤਿ ਸ਼੍ਰੀ ਅਕਾਲ, Panjab Pratham ਪੋਡਕਾਸਟ ਤੇ ਸਵਾਗਤ ਆ, ਮੈਂ ਹਾਂ ਸੰਸਾਰਦੀਪ ਸਿੰਘ। ਕਹਿੰਦੇ ਨੇ ਕਿ ਪੰਜਾਬ ਦੇ ਪੁਰਾਣੇ ਬਜ਼ੁਰਗ ਜਿਹੜੇ ਨੇ ਉਹ ਪੰਜਾਬ ਦਾ ਉਹ ਅਨਮੋਲ ਖਜ਼ਾਨਾ ਹੈ ਜਿਨ੍ਹਾਂ ਦੇ ਕੋਲ ਪੰਜਾਬ ਦਾ ਪੁਰਾਣਾ ਸੱਭਿਆਚਾਰ, ਪੁਰਾਣੀਆਂ ਗੱਲਾਂ, ਪੁਰਾਣੀਆਂ ਖੁਰਾਕਾਂ ਦੀਆਂ ਉਹ ਅਨਮੋਲ ਗੱਲਾਂ ਸਾਂਭ ਕੇ ਰੱਖੀਆਂ ਨੇ ਜਿਹੜੀਆਂ ਅੱਜ ਵਾਲੀ ਪੀੜ੍ਹੀ ਨੂੰ ਜਾਂ ਇਸ ਤੋਂ ਆਉਣ ਵਾਲੀ ਪੀੜ੍ਹੀ ਨੂੰ ਕੁਝ ਵੀ ਪਤਾ ਨਹੀਂ। ਪੁਰਾਣੀਆਂ ਖੁਰਾਕਾਂ ਸ਼ੁੱਧ ਹੁੰਦੀਆਂ ਸੀ, ਪੁਰਾਣੀਆਂ ਖੁਰਾਕਾਂ ਵਧੀਆ ਹੁੰਦੀਆਂ ਸੀ, ਇਸ ਕਰਕੇ ਪੁਰਾਣੇ ਬਜ਼ੁਰਗਾਂ ਦੇ ਸਰੀਰ ਵੀ ਜਿਹੜੇ ਨੇ ਤੰਦਰੁਸਤ ਨੇ। ਆਖਰ ਕਿੰਨਾ ਕੁ ਵਧੀਆ ਸੀ ਉਹ ਪੁਰਾਣਾ ਵੇਲਾ, ਕਿੰਨੀ ਕੁ ਵਧੀਆ ਸੀ ਪੁਰਾਣੇ ਵੇਲਿਆਂ ਦੀ ਉਹ ਆਪਸੀ ਭਾਈਚਾਰਕ ਸਾਂਝ। ਇਸੇ ਗੱਲਾਂ ਨੂੰ ਲੈ ਕੇ ਅੱਜ ਸਾਡੇ ਨਾਲ ਇੱਕ ਬਜ਼ੁਰਗ ਮਾਤਾ ਹੋਣਗੇ ਜਿਨ੍ਹਾਂ ਤੋਂ ਉਹਨਾਂ ਦੀ ਜ਼ਿੰਦਗੀ ਦਾ ਖੱਟਿਆ ਤਜਰਬਾ ਸਾਂਝਾ ਕਰਾਂਗੇ ਤੇ ਹੋਰ ਵੀ ਗੱਲਾਂ ਬਾਤਾਂ ਬੇਬੇ ਦੇ ਨਾਲ ਕਰਾਂਗੇ। 75 ਸਾਲਾਂ ਦੀ ਉਮਰ ਦੀ ਮਾਤਾ ਜਰਨੈਲ ਕੌਰ ਸਾਡੇ ਨਾਲ ਮੌਜੂਦ ਆ। ਮਾਤਾ ਸਤਿ ਸ਼੍ਰੀ ਅਕਾਲ। ਠੀਕ ਹੋ?
ਠੀਕ ਹੈ, ਬਸ ਠੀਕ ਹੈ।
ਸਿਹਤ ਚੱਲੀ ਜਾਂਦਾ?
ਹਾਂ,
ਅੱਛਾ ਮਾਤਾ, ਉਮਰ ਕਿੰਨੀ ਕੁ ਹੋ ਗਈ ਆ ਤੁਹਾਡੀ?
75 ਸਾਲ ਦੀ।
ਹੂੰ।
ਹੋਰ ਤਾਂ
ਤੇ ਹੱਲਿਆਂ ਦਾ ਪਤਾ ਹੈ, ਯਾਦ ਆ ਕੁਛ ਮਾੜਾ ਮੋਟਾ? ਹੱਲਿਆਂ ਦੇ ਟਾਈਮ ਨੂੰ ਕਿੰਨੇ ਕੁ ਸੀਗੇ?
ਉਦੋਂ 6 ਮਹੀਨਿਆਂ ਦੇ।
6 ਮਹੀਨਿਆਂ ਦੇ ਸੀ। ਸੁਣੇ ਹੀ ਨੇ ਗੱਲਾਂ ਬਾਤਾਂ।
ਦਾਦੀ ਤੋਂ ਸੁਣੀਆਂ, ਆਪਦੀ ਤੋਂ।
ਹਾਂ। ਅੱਛਾ, ਤੇ ਪੁਰਾਣਾ ਟਾਈਮ ਜਿਵੇਂ ਹਨਾ, ਆਪਾਂ ਗੱਲਾਂ ਕਰਦੇ ਹੁੰਨੇ ਆ ਇਹ ਪੁਰਾਣਾ ਟਾਈਮ ਵਧੀਆ ਸੀ।
ਹਾਂ, ਵਧ ਗਏ ਸੀ ਉਹ ਤਾਂ, ਮਿਲਾਪ ਸੀ ਲੋਕਾਂ ਦਾ, ਹੁਣ ਹੈ ਨਹੀਂ ਮੋਹ ਪਿਆਰ।
ਹੂੰ ਹੂੰ
ਉਹ ਤਾਂ ਮੋਹ ਪਿਆਰ ਸੀ, ਚਾਹੁੰਦੇ ਸੀ ਅਗਲੇ ਨੂੰ ਵੀ ਮਸਾਂ ਆਇਆ ਰਿਸ਼ਤੇਦਾਰ ਨੂੰ।
ਹੂੰ
ਹੁਣ ਨਾ ਹੀ ਕੋਈ ਰਿਸ਼ਤੇਦਾਰ ਆਇਆ ਅਤੇ ਆਪਦੀਆਂ ਗੱਡੀਆਂ 'ਤੇ ਮੁੜ ਗਿਆ। ਅੱਗੇ ਬਹਿ ਕੇ ਗੱਲਾਂ ਕਰਦੇ ਵੀ ਰਾਤ ਨੂੰ ਬਹਿ, ਅਗਲਾ ਕਹਿੰਦਾ ਕਰੋ ਭਾਈ ਗੱਲਾਂ ਬਾਤਾਂ, ਅਗਲੇ ਨੂੰ ਪੁੱਛਦੇ ਕਿਵੇਂ ਫਸਲ ਵਾੜੀ ਹੈ, ਕਿਵੇਂ ਕੋਈ ਤੰਦਰੁਸਤੀ ਹੈ।
ਹੂੰ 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 ਹੂੰ
ਹੁਣ ਬਸ ਆਉਂਦੇ ਅਗਲੇ ਅਤੇ ਅਗਲਾ ਰੋਟੀ ਬਣਾ ਲਿਆਉਂਦੇ, ਸਮੋਸੇ ਕਿ ਠੰਡਾ ਲਿਆ ਤਾ ਅਤੇ ਬਸ ਮੁੜ ਗਏ।
ਹੂੰ।
ਉਹ ਵੇਲੇ ਗਏ।
ਫਿਰ ਪਹਿਲਾਂ ਨਹੀਂ ਸੀ ਲਿਆਉਂਦੇ ਹੁੰਦੇ ਸਮੋਸੇ ਸਮੂਸੇ ਜਿਵੇਂ?
ਨਾ, ਸਮੋਸੇ ਹੈ ਹੀ ਵੇਖੇ ਨਹੀਂ ਸੀ ਕਿਸੇ ਨੇ।
ਹਾਂ।
ਉਹ ਤਾਂ ਰੋਟੀ ਬਣਾਉਂਦੇ ਅਗਲੇ ਵਧੀਆ, ਖੀਰਾਂ ਬਣਾਉਂਦੇ ਘਰੇ, ਪ੍ਰਸ਼ਾਦ ਬਣਾਉਂਦੇ।
ਹੂੰ ਹੂੰ।
ਹੁਣ ਪ੍ਰਸ਼ਾਦ ਨੂੰ ਕੋਈ ਸਿਆਣਦਾ ਨਹੀਂ।
ਕੜਾਹ ਨੂੰ?
ਹਾਂ, ਕੜਾਹ ਨੂੰ ਕੀ ਕਰਨਾ ਕੜਾਹ ਕਹਿੰਦੇ ਹੈਗੇ।
ਹਾਂ। ਹੁਣ ਤਾਂ ਕਹਿੰਦੇ ਨੇ, ਸ਼ੂਗਰ ਹੋ ਜੂ, ਕਹਿੰਦੇ ਹੁਣ ਨਾ ਖਾਇਓ।
ਆਹ ਸ਼ੂਗਰ ਹੋ ਜੂ, ਡਾਕਟਰ ਹੀ ਨਹੀਂ ਖਾਣ ਦਿੰਦੇ ਮਿੱਠਾ।
ਹੂੰ।
ਹਾਂ, ਐਂ
ਅੱਛਾ ਬੇਬੇ, ਸਕੂਲ ਗਏ ਹੋ ਮਾੜਾ ਮੋਟਾ ਜਾਂ ਨਹੀਂ?
2 ਦਿਨ ਗਏ ਸੀ ਭਾਈ ਘਰੇ।
2 ਦਿਨ?
ਹਾਂ, ਭਰਾ ਨਿਆਣੇ ਸੀ, ਭੈਣਾਂ ਵੱਡੀਆਂ ਸੀ ਚਾਰ, ਅਤੇ ਪਿਓ ਦੇ ਨਾਲ ਖੇਤੀ ਕਰਾਉਂਦੇ ਸੀਗੇ।
ਹਾਂ। ਅੱਛਾ।
ਸਕੂਲ ਕਿਹੜਾ, ਖੂਹਾਂ ਤੋਂ ਪਾਣੀ ਭਰਦੇ ਸੀਗੇ, ਕਦੇ ਪਸ਼ੂਆਂ ਨੂੰ ਬਲਦਾਂ ਨੂੰ ਟੋਭਿਆਂ 'ਤੇ ਲਿਆਉਂਦੇ ਸੀ, ਕੰਮ ਹੀ ਕਰੀ ਜਾਂਦੀਆਂ ਸੀਗੀਆਂ।
ਹੂੰ। ਅੱਛਾ।
ਉਦੋਂ ਐ ਕਿਹੜੇ ਬਿਸਤਰੇ ਦਾ ਦੋ ਦਿੰਦੇ ਸੀ ਅਗਲੇ, ਹੁਣ ਭਰ ਦਿੰਦੇ ਪੇਟੀਆਂ, ਭਾਵੇਂ ਥਾਂ ਨਾ ਹੋਵੇ।
ਦੋ ਬਿਸਤਰੇ ਨੇ, ਅਗਲਾ ਕਹਿੰਦਾ ਪਹਿਲਾਂ ਬਿਸਤਰਿਆਂ 'ਚ ਹੀ ਪੈਂਦੇ ਹੈਗੇ, ਹੁਣ ਪੁੱਠੇ ਰਿਵਾਜ ਚੱਲ ਗਏ।
ਹਾਂ।
ਭਾਵੇਂ ਕਿਸੇ ਦਾ ਥਾਂ ਨਾ ਹੋਵੇ, ਅਗੇ ਦੇ ਦਿਓ, ਦੋ ਦੀਆਂ ਵੀ ਤਿੰਨ ਦੇ ਦਿਓ, ਆ ਫਰਿੱਜ ਦੇ ਦਿਓ, ਟੈਲੀਵਿਜ਼ਨ ਕਿਹੜੇ ਫਰਿੱਜ ਤੇ ਕਿਹੜੇ ਟੈਲੀਵਿਜ਼ਨ ਸੀ।
ਹੂੰ। ਹੂੰ।
ਨਰਮਾ ਚੁਗਦੇ, ਜੇ ਨਾ ਪਾਣੀ ਹੁੰਦਾ ਤਾਂ ਉਹਦੇ 'ਚ ਖਾਲਾਂ 'ਚੋਂ ਪੀ ਲੈਂਦੇ ਸੀ।
ਅੱਛਾ।
ਹਾਂ, ਉਹ ਜਿਹਾ ਵਾ।
ਅੱਜ ਕੱਲ੍ਹ ਤਾਂ ਫਿਰ ਫਿਲਟਰ ਆ ਗਿਆ ਨਾ।
ਹਾਂ, ਫਿਲਟਰ ਆ ਗਏ, ਹੁਣ ਤਾਂ ਵੀ ਨਹੀਂ ਪਸੰਦ ਆਉਂਦੇ ਗੇ।
ਹੁਣ ਤਾਂ ਆਲੂ ਵਾਲੇ ਵੀ ਨਹੀਂ ਆਏ ਇਹਦੇ ਵਾਲੇ।
ਹਾਂ, 500 ਵਾਲੀ ਇਹ ਵੀ ਨਹੀਂ ਪਸੰਦ ਕਿਸੇ ਦੇ।
ਹਾਂ।
ਹੁਣ ਤਾਂ ਪਾਣੀ ਵੀ ਮੁੱਲ ਲੈਂਦੇ ਅਗਲੇ, ਇਹਦੇ ਫਿਲਟਰ ਨਹੀਂ, RO ਤੋਂ ਲਿਆਓ।
ਹਾਂ। ਹਾਂ।
ਹਾਂ।
ਤੁਹਾਡੇ ਟਾਈਮ ਨਹੀਂ ਸੀ ਹੁੰਦਾ ਕਿਤੇ ਦੁਕਾਨ ਦਕੂਨ ਤੇ, ਜਿਵੇਂ ਅੱਜ ਕੱਲ੍ਹ ਤਾਂ ਦੁਕਾਨਾਂ ਤੇ ਆਮ ਮਿਲਦਾ ਪਾਣੀ?
ਨਾ ਨਾ, ਦੁਕਾਨਾਂ ਵੇਖੀਆਂ ਨਹੀਂ ਸੀ ਪੁੱਤ ਕਦੇ।
ਹਾਂ।
ਦੁਕਾਨਾਂ 'ਤੇ ਕੌਣ ਜਾਣਦਾ ਸੀ, ਬੁੜੇ ਕਿੱਥੇ ਜਾਣਦੇ ਦੁਕਾਨਾਂ 'ਤੇ, ਕਿਤੇ ਨਹੀਂ ਕੋਈ ਜਾਣ ਦਿੰਦਾ ਸੀਗਾ।
ਹੂੰ।
ਘਰੇ ਸੀ, ਕਰ ਲਓ ਜਿਹੜਾ ਕਰਨਾ।
ਹੂੰ।
ਸਾਲ ਤੋਂ 6 ਮਹੀਨੇ ਦਾ ਬੋਕਰ ਲਿਆ ਕੇ ਥੋੜ੍ਹਾ ਵੀ ਸਾਨੂੰ ਝਾੜੂ ਲਿਆਓ, ਬੋਕਰ ਲਿਆਓ, ਕੁਛ ਨਹੀਂ ਸੀਗਾ। ਨਾ ਕੋਈ ਪੱਥਰ ਦੀ ਮਿੱਟੀਆਂ ਲਾਈ ਜਾਂਦੀਆਂ ਸਾਰਾ ਦਿਨ।
ਹੂੰ। ਅੱਛਾ।
ਐਸ ਰੁੱਤ ਨਰਮੇ ਕਪਾਹ ਚਾਅ ਚੜ੍ਹਦਾ ਵੀ ਨਰਮੇ ਕਪਾਹ ਘਰ ਲਿਪ ਲਓ, ਅਤੇ ਹੁਣ ਖਾ ਕੇ ਪੈ ਜਾਂਦੇ ਆ, ਸਾਰਾ ਟੱਬਰ ਹੀ ਆਪ ਪੈ ਜਾਂਦੇ, ਅਗਾਂਹ ਉਹਨਾਂ ਨੇ ਤਾਂ ਪੈਣਾ ਜੋ ਹੈ ਹੀ ਨਹੀਂ।
ਹਾਂ। ਹਾਂ।
ਆਹ ਚੱਲ ਪਏ ਝੋਨੇ।
ਹਾਂ।
ਹਾਂ,
ਨਾ ਫਿਰ ਸ਼ਹਿਰ ਸ਼ੂਰ ਨਹੀਂ ਸੀ ਜਾਂਦੇ, ਜਿਵੇਂ ਤੁਸੀਂ ਕਿਹਾ ਵੀ 6 ਮਹੀਨੇ ਬਾਅਦ ਬੌਕਰ ਮਿਲਦਾ ਸੀ ਕਿਤੇ ਲਿਆ ਕੇ।
ਉਹ ਫਿਰ ਲਿਆ ਕੇ ਦਿੰਦੇ ਸੀ, ਸੱਸਾਂ ਲਿਆ ਕੇ ਦਿੰਦੀਆਂ ਸੀ।
ਹਾਂ। ਹੂੰ।
ਮੰਡੀਆਂ ਕੌਣ ਜਾਂਦਾ ਸੀ, ਵੇਖੀ ਨਹੀਂ ਮੰਡੀ ਕੀ ਹੁੰਦੀ ਹੈ।
ਕੁੜੀਆਂ ਜਾਂਦੀਆਂ ਨਹੀਂ ਸੀ, ਜਿਵੇਂ ਅੱਜ ਕੱਲ੍ਹ ਤਾਂ ਫਿਰੀ ਜਾਂਦੀਆਂ ਨੇ।
ਨਾ ਨਾ ਨਾ, ਕੋਈ ਨਹੀਂ ਜਾਂਦਾ ਸੀ ਕਿਸੇ ਨੂੰ, ਕਿਤੇ ਨਹੀਂ ਕੋਈ ਜਾਣਦਾ ਸੀ।
ਹਾਂ।
ਜਾਣਦੇ ਸੀ ਮੰਡੀ ਕੀ ਹੁੰਦਾ ਨਾ।
ਪਤਾ ਹੀ ਨਹੀਂ ਸੀ।
ਆਹ ਪੁੱਛੋ ਮੰਡੀ ਸਾਡੀ ਤਾਂ ਉਹ ਨਹੀਂ ਵੇਖੀ ਵੀ ਕਿਵੇਂ ਹੈਗੀ। ਹੁਣ ਜਿਹੜੀ ਦੋ ਗੇੜੇ ਵੀ ਲਾਏ ਆਉਂਦੇ ਹੈਗੇ।
ਅੱਛਾ।
ਹਾਂ,
ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਜਾਏ ਆਉਣੇ ਹੋ ਨਾ ਘੁੰਮ ਫਿਰੋ।
ਹੁਣ ਤਾਂ ਜਾਂਦੇ ਆ, ਹੁਣ ਆਹ ਕਬੀਲ ਪਹਿਲਾਂ ਵੀ ਜਵਾਕਾਂ ਨਾਲ ਆਏ, ਇਹਦੇ ਨਾਲ ਕਬੀਲ ਮੁੰਡਾ ਹੁਣ ਜੀ ਮੁੰਡਾ।
ਹੁਣ ਤਾਂ ਜਾਂਦੇ ਆ।
ਹੁਣ ਤਾਂ 100 ਕੰਮ ਦਾ ਲਿਆ ਕੇ ਵੀ ਦੇ, ਹੁਣ ਸੁੱਖ ਨਾਲ ਇਹ ਵਿਆਹ ਹੈਗਾ, ਦੋ ਨੂੰਹਾਂ ਹੈ, ਦੋ ਪੋਤੇ, ਹੁਣ ਤਾਂ ਜਾਣਾ ਪੈਂਦਾ ਹੀ ਹੈਗਾ।
ਹੂੰ। ਹਾਂ।
ਹੁਣ ਤਾਂ ਕੁੜੀਆਂ ਦੇ ਕਾਰਜ ਵਿਹਾਰ ਨੂੰ, ਉਦੋਂ ਫਿਰ ਜਾਣ ਹੀ ਨਹੀਂ ਦਿੰਦਾ ਸੀ ਕੋਈ।
ਹਾਂ। ਹੂੰ।
ਹੁਣ ਤਾਂ ਅਗਲੀਆਂ ਆਪ ਆ ਜਾਂਦੀਆਂ, ਆਪ ਨਹੀਂ ਜਾਵਾਂਗੇ। ਹਾਂ,
ਅੱਛਾ ਬੇਬੇ, ਖੁਰਾਕਾਂ ਖਰੂਕਾਂ ਕਿਵੇਂ ਹੁੰਦੀਆਂ ਸੀ ਉਹ ਟਾਈਮਾਂ 'ਚ? ਖਾਣ ਨੂੰ ਜ਼ਿਆਦਾ ਕੀ ਹੁੰਦਾ ਸੀ ਖੁਰਾਕਾਂ ਦੇ ਵਿੱਚ?
ਉਦੋਂ ਘਿਓ ਦੁੱਧ ਹੀ ਆਪਦੇ ਆਮ ਤਾਂ ਬੁੜੀ ਲਾਹ ਲਾਂਦੇ, ਪੀ ਲਾਂਦੇ, ਕੋਈ ਕਿਸੇ ਦਾ ਕੋਈ ਦੁੱਖ ਨਹੀਂ ਸੀ।
ਹੂੰ।
ਨਾ ਕਦੇ ਕੋਈ ਡਾਕਟਰ 'ਤੇ ਲੈ ਕੇ ਗਿਆ ਸੀ, ਨਾ ਹੀ ਦੁੱਖ ਦੇ ਵਾਹਿਗੁਰੂ ਦੀ ਕਿਰਪਾ ਨਾਲ।
ਹੂੰ।
ਨਾ ਬੰਦਿਆਂ ਦਾ ਸਾਰਾ ਦਿਨ ਹਾੜੀਆਂ ਵੱਢਦੇ ਸੀ। ਹੁਣ ਆਹ ਸੰਨੀਆਂ ਕਰਨ ਬਿਨਾਂ ਵਿਚਾਰ ਪਾ ਲਏ, ਹੁਣ ਉਹ ਗੱਲਾਂ ਗਈਆਂ।
ਹੂੰ। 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 ਜਿਵੇਂ ਅੱਜ ਕੱਲ੍ਹ ਤਾਂ ਗੋਡੇ ਗੂਡੇ ਜੇ ਵਾਹਵਾ ਦੁਖੀ ਜਾਂਦੇ ਨੇ।
ਹੁਣ ਸਾਰਿਆਂ ਦੇ ਦੁੱਖ ਪਵਾਈ ਜਾਂਦੇ ਆ, ਦੁੱਖ ਦੇ ਕਿਹਦੀ ਮਾਂ ਦੇ।
ਹਾਂ।
ਹਾਂ,
ਪਹਿਲਾਂ ਪਤਾ ਹੁੰਦਾ ਸੀ ਬੁੜੀਆਂ ਨੂੰ ਵੀ ਗੋਡੇ ਹੀ ਪਾਏ ਜਾਂਦੇ ਨੇ, ਪਤਾ ਹੁੰਦਾ ਸੀ ਲੋਕਾਂ ਨੂੰ ਵੀ।
ਨਾ ਨਾ, ਇਹ ਤਾਂ ਗੋਡੇ ਸੁਣੇ ਵੀ ਨਹੀਂ ਸੀ, ਪਵਾਏ ਤਾਂ ਕਿਹਦੇ ਸੁਣੇ ਸੀ, ਦੁਖੇ ਨਹੀਂ ਸੀ ਪੁੱਤ ਕਿਸੇ ਦੇ।
ਖੁਰਾਕਾਂ ਵਧੀਆ ਸੀ ਨਾ।
ਖੁਰਾਕਾਂ ਵਧੀਆ ਸੀ, ਪਤਾ ਨਹੀਂ ਪਾਣੀ ਇਹੋ ਜਿਹਾ ਸੀ, ਪਤਾ ਨਹੀਂ ਜਾਨਾ ਸੀ।
ਹੂੰ।
ਅਤੇ ਹੁਣ ਹਰੇਕ ਘਰੇ ਮੈਡੀਕਲ ਬਣੇ ਪਏ ਹੈਗੇ।
ਹੂੰ।
4 ਜੀ ਤਾਂ ਵੀ ਬਿਮਾਰ, 8 ਜੀ ਤਾਂ ਵੀ ਬਿਮਾਰ ਹੈ, ਐਂ ਹੈਗਾ ਹੁਣ।
ਹੂੰ। ਅੱਛਾ ਮਾਤਾ, ਵਿਆਹ ਕਿੰਨੇ ਸਾਲ ਦੀ ਉਮਰ 'ਚ ਹੋ ਗਿਆ ਸੀਗਾ?
ਵਿਆਹ 14ਵੇਂ ਸਾਲ 'ਚ।
ਇੰਨੀ ਛੋਟੀ ਉਮਰ 'ਚ?
ਹੋਰ ਉਦੋਂ ਫਿਰ ਐਂ ਸੀ, ਜੇ ਕੋਈ ਆ ਜਾਂਦਾ ਰਿਸ਼ਤੇਦਾਰ ਸਾਕ ਦੇ, ਉਹ ਜਵਾਬ ਨਹੀਂ ਦਿੰਦੇ ਸੀ ਨਾ।
ਹੂੰ। ਹੂੰ। ਹੂੰ।
ਹੁਣ ਤਾਂ ਕੁੜੀਆਂ ਆਪਦੇ ਮੂੰਹ ਨਾਲ ਜਵਾਬ ਦੇ ਦਿੰਦੀਆਂ, ਵੈਸੇ ਕਰਾਉਂਦੀਆਂ।
ਅੱਛਾ।
ਹਾਂ, ਉਦੋਂ ਮਾਂ ਪਿਓ ਦੀ ਝੇਪ ਸੀ ਬਾਈ।
ਹੂੰ।
ਹਾਂ, ਤੋਂ ਆਪ ਤੋਂ ਵੱਡੇ ਦੀ ਹਰੇਕ ਚਾਚੇ ਤਾਏ ਦੀ ਝੇਪ, ਹੁਣ ਝੇਪਾਂ ਝੂਪਾਂ ਹੈ ਨਹੀਂ ਕਿਸੇ ਨੂੰ।
ਹੂੰ। ਅੱਗੇ ਤਾਂ ਮੈਨੂੰ ਲੱਗਦਾ ਘੂਰ ਵੀ ਦਿੰਦੇ ਸੀ ਨਾ ਜਵਾਕਾਂ ਨੂੰ ਚਾਚੇ ਤਾਏ ਵੀ।
ਘੂਰ ਵੀ ਚੱਕ ਐਡੋ ਕੈਡਾ ਸਾਡੇ ਹੁਣ ਜਵਾਕ ਆ ਮੇਰੇ ਮੁੰਡੇ ਪਲੇ ਆ, ਆਂਢ ਗੁਆਂਢ ਦੇ ਚਾਚੇ ਤਾਏ ਨੇ ਕਹਿਤਾ ਵੀ ਇੱਧਰ ਨਹੀਂ ਜਾਣਾ, ਅਤੇ ਆਹ ਬਾਨਾ ਵੀ ਚੱਕ ਲਿਆ, ਜਿਵੇਂ ਆਹ ਸਵਾ ਦਾ ਇਹ ਤੋਂ ਵੱਡਾ 3 ਸਾਲਾਂ ਤੋਂ ਉਦੋਂ ਵੱਡਾ ਦੀ ਲੱਤ 'ਚ ਵੱਜ 5 ਸਾਲਾਂ ਦੇ।
ਹੂੰ। ਹੂੰ। ਹੂੰ।
ਤੇ ਸਭ ਨਾਲ ਸਾਡੇ ਕੋਲ 7 ਕਿੱਲੇ ਸੀ, ਲੋ 50-50 ਕਿੱਲਿਆਂ ਨਾਲ ਮਿਹਣੀਆਂ ਕਰਕੇ ਵਿਚਾਰੇ ਨੇ ਆਪ ਦਾ ਘਰ ਬੰਨ੍ਹ ਕੇ ਦਿਖਾਤਾ।
ਹੂੰ।
ਆਪਦੇ ਪਿਓ ਦੀ ਯਾਦਗਿਰੀ ਬਣਾਤੀ। ਤੇ ਜੇ ਫਿਰਦੇ ਰਹਿੰਦੇ ਤੇ ਲੋਕਾਂ ਨਾਲ ਕਿਰਾਇਆ ਵੀ ਬਥੇਰਾ ਵਾਧੂ।
ਹੂੰ। ਹੂੰ।
ਉਦੋਂ ਕੰਮ ਡਰਦੇ ਸੀਗੇ ਵੀ ਕੰਮ ਸਿੱਖ ਗਏ।
ਹੂੰ।
ਹੁਣ ਕੰਮਾਂ ਦੀ ਚੌਂਪ ਹੈ ਨਹੀਂ ਕਿਸੇ ਕੋਲ, ਹੁਣ ਐਂ ਐਂ ਚੱਲੀ ਜਾਂਦਾ।
ਮੋਬਾਈਲ।
ਹਾਂ, ਹੋਰ ਕੀ ਹੈ, ਬੁੜੇ ਜਵਾਕਾਂ ਕੋਲ ਕਦੇ ਮੋਬਾਇਲ ਸੁਣੇ ਸੀ?
ਹੂੰ।
ਹੁਣ ਪੜ੍ਹਾਈ ਵੀ ਮੋਬਾਇਲਾਂ 'ਤੇ ਹੋਊਗੀ।
ਹੂੰ। ਹੂੰ।
ਪੜ੍ਹੇ ਤਾਂ ਤੁਸੀਂ ਵੀ ਹੋਵੋਗੇ, ਇੰਨੇ ਮੋਬਾਇਲਾਂ ਤਾਂ ਨਹੀਂ ਪੜ੍ਹੇ।
ਹੂੰ। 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 ਨਹੀਂ, ਇੰਨੇ ਨਹੀਂ ਪੜ੍ਹੇ ਅੱਜ ਕੱਲ੍ਹ ਤਾਂ।
ਹਾਂ, ਹੁਣ ਹਰੇਕ ਕੋਲ ਕਿ ਪੜ੍ਹਾਈ ਮੋਬਾਇਲ 'ਤੇ ਆਊਗੀ, ਜਿਹੜਾ ਐਡਾ ਕੁ ਜਵਾਕ ਉਹ ਵੀ ਆਹ ਬੱਚਾ ਵੀ ਲੱਗੀ ਜਾਂਦਾ, ਇਹ ਵੀ ਆਖੂ ਮੈਨੂੰ ਮੋਬਾਇਲ ਫੜਾਓ।
ਹੂੰ। ਹੂੰ। ਆ ਛੋਟਾ ਜਿਹਾ।
ਹਾਂ, ਆਖੂ ਕਾਰਟੂਨ ਲਾਉਣੇ ਵਾਲੇ। ਅੱਗੇ ਕਿਹੜੇ ਕਾਰਟੂਨ ਸੀ, ਕਿਹੜਾ ਕੁਛ ਨਹੀਂ ਸੀਗਾ।
ਹੂੰ। ਨਹੀਂ, ਫਿਰ ਟੀਵੀ ਟੂਵੀ ਕਿਵੇਂ ਸੀ ਫਿਰ ਉਹ ਦੇ?
ਨਾ, ਕੁਛ ਨਹੀਂ ਸੀ ਪੁੱਤ, ਡੱਕਾ ਵੀ ਨਾ, ਨਾ ਕੋਈ ਟੀਵੀ, ਨਾ ਕੋਈ ਟੈਲੀਵਿਜ਼ਨ, ਵੇਖੇ ਹੀ ਨਹੀਂ ਕੁਛ ਇਹੋ ਜਿਹਾ।
ਪਤਾ ਹੀ ਨਹੀਂ ਸੀ।
ਪੱਖਾ ਵੀ ਇੱਕ ਹੁੰਦਾ ਸੀ, ਉਹ ਕੁਰਸੀ 'ਤੇ ਗੇੜੇ ਜਿਹੇ ਖਾਣਾ।
ਉਹ ਜਿਹੜਾ ਉਹ ਕੁਰਸੀ ਦੇ ਉੱਪਰ ਐ ਘੁੰਮਦਾ ਸੀ ਉਹ।
ਹਾਂ ਹਾਂ, ਬਸ ਉਹੀ ਹੁੰਦਾ ਸੀ, ਐਡਾ ਪਰਿਵਾਰ ਸੀਗਾ ਆਪਣਾ।
ਹੂੰ। ਬਿਜਲੀ ਬੁਜਲੀ ਦਾ ਕਿਵੇਂ ਹੁੰਦਾ ਜੀ ਫਿਰ ਲੋਕ?
ਬਿਜਲੀ ਪਹਿਲਾਂ ਸਾਡੇ ਇੱਕ ਘਰ ਨੇ ਲਵਾਈ ਸੀਗੀ, ਸਾਡੇ ਬਾਬਾ ਬਹਿਰਾ ਸੀ ਉਹਨੇ।
ਅੱਛਾ। ਹਾਂ।
ਫਿਰ ਇੱਕ ਘਰ ਨੇ ਉਹ, ਫਿਰ ਅਸੀਂ ਲਵਾਈ, ਫਿਰ ਲੋਕ ਵੇਖਣ ਆਉਂਦੇ ਸੀਗੇ। ਹਾਂ, ਵੇਖਣ ਆਉਂਦੇ, ਹਾਂ ਬਿਜਲੀ ਚੱਲਦੀ ਆ, ਉਦੋਂ ਤਾਂ ਹੀ ਸੀ।
ਬਿਜਲੀ ਦੇਖਣ ਆਉਂਦੇ ਸੀ ਵੀ ਬਿਜਲੀ ਚੱਲਦੀ ਆ। ਅੱਛਾ।
ਹੁਣ ਹੈ ਨਹੀਂ, ਹੁਣ ਤਾਂ ਤੈਨੂੰ ਪਤਾ ਬਿੰਦੇ ਬਿੰਦੇ ਅੱਡੋ ਅੱਡੀ। ਹਾਂ
ਅੱਛਾ ਬੇਬੇ, ਜਿਵੇਂ ਵਿਆਹ ਦੀ ਹਨਾ ਮੈਂ ਗੱਲ ਕਰਾਂ, ਤੁਹਾਡਾ ਜਦੋਂ ਵਿਆਹ ਹੋਇਆ 14 ਸਾਲ ਦੀ ਉਮਰ 'ਚ, ਫਿਰ ਐ ਪਤਾ ਸੀ ਜਿਵੇਂ ਅੱਜ ਕੱਲ੍ਹ ਤਾਂ ਕੁੜੀਆਂ ਜਿਵੇਂ ਹਨਾ ਚਾਅ ਬਹੁਤ ਕਰਦੀਆਂ ਨੇ ਵੀ ਵਿਆਹ ਏ ਮੇਰਾ।
ਹਾਂ। ਉਹ ਉਦੋਂ ਸੁੱਭਰ ਦੇ ਕੇ ਭਾਈ ਤੋਰਨਾ, ਤੀਜੇ ਦਿਨ ਜਾਣਾ ਵੀ, ਤੀਜੇ ਦਿਨ ਅਗਲਾ ਲੈ ਜਾਂਦਾ, ਨਾਲ ਮੁੰਡੇ ਆਉਂਦੇ ਸੀਗੇ ਭਰਾ।
ਹਾਂ।
ਹੁਣ ਬਸ ਕੌਣ ਆਉਂਦਾ ਕੌਣ ਜਾਂਦਾ, ਉਹ ਗਈਆਂ ਗੱਲਾਂ, ਉਦੋਂ ਐਂ ਸੀ।
ਹੂੰ। ਹੂੰ।
ਹਾਂ
ਅੱਛਾ, ਖਰਚਾ ਕਿੰਨਾ ਕੁ ਹੋਇਆ ਸੀ ਬੇਬੇ ਵਿਆਹ ਤੇ?
ਹਾਂ, ਖਰਚਾ ਹੋਇਆ ਸੀ 7000।
ਹੂੰ। 7000?
ਹਾਂ, ਖੰਡ ਆਮ ਸੀ, ਲੱਡੂ ਜਲੇਬੀਆਂ ਪਕਾ ਲੈਂਦੇ ਸੀ, ਕਹਿੰਦਾ ਹੋਰ ਕੀ ਸੀ।
ਹੂੰ।
ਕੋਈ ਠੰਡੇ ਨਹੀਂ ਸੀ, ਕੋਈ ਤੱਤੇ ਨਹੀਂ ਸੀ, ਕੜਾਹੀ 'ਚ ਪਾਣੀ ਤਾਂ ਵੀ ਨਹਾ ਲੈ ਭਾਈ ਜਾਨਾ।
ਹੂੰ।
ਆ ਵਿਆਹ ਸੀ।
ਕਿੰਨੇ ਕੁ ਦਿਨ ਰੁਕੀ ਸੀ ਜੰਨ ਫਿਰ?
ਤੀਜੇ ਦਿਨ।
ਤੀਜੇ ਦਿਨ ਗਏ ਸੀ।
ਹਾਂ।
ਅੱਛਾ, ਬਾਪੂ ਦੇਖਿਆ ਸੀ ਫਿਰ ਵਿਆਹ ਤੋਂ ਪਹਿਲਾਂ?
ਨਾ ਨਾ, ਉਦੋਂ ਕੌਣ ਜਾਣਾ ਸੀ?
ਹਾਂ। ਹੂੰ।
ਪਤਾਸੇ ਦੀ ਮੁੱਠੀ ਪਚੋਲਾ ਪਾਇਆ ਸੀ, ਸ਼ੱਕਰ ਦੀ ਮੁੱਠੀ ਪਤਾਸੇ ਵੀ ਨਹੀਂ ਸੀ, ਕੁਛ ਨਹੀਂ ਸੀ ਉਦੋਂ।
ਹੂੰ।
ਇਹੋ ਜਿਹਾ ਕੁਛ ਹੈ ਹੀ ਨਹੀਂ ਸੀ ਪੁੱਤ।
ਅੱਛਾ, ਤੇ ਜਿਵੇਂ ਹਨਾ ਬਾਪੂ ਨਹੀਂ ਸੀ ਦੇਖਿਆ, ਫਿਰ ਅੱਜ ਕੱਲ੍ਹ ਤਾਂ ਹਨਾ ਵਾਹਵਾ ਚੱਲ ਪਿਆ ਪਹਿਲ।
ਉਹ ਭਾਈ ਫਿਰ ਜੇ ਰਿਵਾਜ ਉਹੋ ਜਿਹਾ ਮਾਹੌਲ ਚੱਲ ਪਿਆ, ਉਹਦੇ ਚੱਲੀ ਜਾਂਦੇ ਹੈਗੇ। ਹਾਂ, ਉਹਦਾ ਮਾਹੌਲਾਂ ਮੂਜਬ ਆ ਗੱਲ।
ਹੂੰ। ਹੂੰ।
ਅੱਗੇ ਕੌਣ ਕੋਠੀਆਂ ਪਾਉਂਦਾ ਸੀ, ਅਗਲੇ ਸਰਕਣੇ ਦੇ ਛੱਤ ਪਾ ਕੇ ਬਹਿ ਜਾਂਦੇ, ਉਹ ਵੀ ਘਰ ਸੀ।
ਹੂੰ।
ਹੁਣ ਵੀ ਘਰ ਆ, ਹੁਣ ਜੇ ਜਿਹਾ ਮਾਹੌਲ ਆ ਉਹ ਜਿਹਾ ਚੱਲੀ ਜਾਂਦਾ ਹੈਗਾ।
ਹੂੰ।
ਹਾਂ, ਐਂ ਹੈਗਾ।
ਅੱਛਾ, ਜਿਵੇਂ ਅੱਜ ਕੱਲ੍ਹ ਗਹਿਣਿਆਂ ਦਾ ਹਨਾ ਕੁੜੀਆਂ ਨੂੰ ਖਾਸਾ ਹੁੰਦਾ ਹੈ, ਵਿਆਹ ਤੋਂ ਪਹਿਲਾਂ ਗਹਿਣੇ ਗੂਹਣੇ ਲੈਣ ਜਾਂਦੀਆਂ ਨੇ, ਫਿਰ ਤੁਹਾਨੂੰ ਸੀ ਸ਼ੌਂਕ ਉਸ ਟਾਈਮ ਦਿੱਤੇ ਸੀ?
ਉਹ ਨਵਾਂ ਨਵਾਂ ਗਹਿਣੇ ਸਾਨੂੰ ਸਿਉਣੇ ਹੀ ਪਾਇਆ ਸੀ ਵਾਧੂ, ਉਹੀ ਆਪਦੇ ਗਹਿਣੇ ਸੀਗੇ।
ਹਾਂ।
ਇੱਥੇ ਫੁੱਲਾਂ, ਇੱਥੇ ਫੁੱਲ, ਸੱਗੀ ਐਡੀ ਪਿੱਪਲ ਪੱਤੀਆਂ ਮਾਮੇ ਵਰਗੇ ਪਿੱਤਲ ਨੂੰ ਇਹਨੂੰ ਕੌਣ ਸਿਆਣਦਾ ਸੀ, ਸਿਉਣਾ ਸੀ ਵਾਧੂ।
ਹੂੰ। ਹੂੰ।
200-250 ਨੂੰ ਸਿਉਣਾ, 100 ਨਹੀਂ ਸੀ ਉਦੋਂ।
100 ਰੁਪਏ ਨੂੰ।
ਹਾਂ, ਆਹ ਜਦੋਂ ਸਾਡੇ ਘਰ ਵਾਲੇ ਉਦੋਂ ਮੇਰੇ ਭਰਾ ਦਾ 228 ਨੂੰ ਖਰੀਦਿਆ ਮੈਂ ਆਪਦੇ ਭਰਾ ਦੇ ਵਿਆਹ ਨੂੰ ਸਾਰਾ ਸਿਉਣਾ, ਐਡੇ ਐਡੇ ਚੌੜੇ ਬੰਦ।
ਅੱਛਾ,
ਅਤੇ ਹੁਣ ਤਾਂ ਲੱਖ ਸਿਉਣਾ ਹੈਗਾ ਕਿਸੇ ਕੋਲ ਪਾਉਂਦਾ ਨਹੀਂ।
ਪਾਉਂਦਾ ਨਹੀਂ।
ਹਾਂ, ਉਹ ਕਰਿਆਣਾ ਦੀਆਂ ਹੱਟਾਂ ਭਰੀ ਜਾਂਦੀਆਂ ਗੀਆਂ। ਹਾਂ,
ਅੱਛਾ, ਬਰਾਤ ਕਿਹਤੇ ਗਈ ਸੀ ਤੁਹਾਡੀ? ਗੱਡਿਆਂ ਤੇ?
ਇੱਥੋਂ ਟਰੈਕਟ 'ਤੇ, ਫਿਰ ਰੇਲ ਗੱਡੀ 'ਤੇ, ਮੂਹਰੋਂ ਟਰੈਕਟ ਆ ਗਿਆ ਸੀ, ਬਸ ਐਂ ਐਂ ਗਈ ਸੀਗੀ।
ਹਾਂ। ਅੱਛਾ, ਰੇਲ ਗੱਡੀ ਤੇ। ਫਿਰ ਤੁਸੀਂ ਆਏ ਵੀ ਰੇਲ ਗੱਡੀ ਤੇ?
ਆਏ ਹਾਂ, ਮੂਹਰੇ ਫਿਰ ਟਰੈਕਟ ਵਗ ਗਿਆ ਸੀ ਉੱਥੇ, ਸਾਡੇ ਘਰਾਂ 'ਚ ਇੱਕੋ ਹੀ ਟਰੈਕਟ ਸੀ ਆਪਦਾ, ਬਸ ਇੱਥੇ ਆ ਗਏ।
ਅੱਛਾ, ਪੇਕੇ ਕਿਹੜੇ ਪਿੰਡ ਦੇ ਮਾਤਾ?
ਐਂ ਬਰਾਤਾਂ ਸੀਗੀਆਂ। ਭਾਈ ਫਤੌਰਾ ਫੱਤੇ ਕੋਲੇ।
ਅੱਛਾ, ਨੇੜੇ ਹੀ ਹੈ ਇੱਥੋਂ।
ਹਾਂ,
ਅੱਛਾ, ਮਾਤਾ ਦਾ ਸਿਰ ਦੁਖੀ ਜਾਂਦਾ ਨਾ।
ਅੱਜ ਮੇਰੇ ਬੁਖਾਰ ਨਾਲ ਮੈਂ ਰਾਤ ਦੀ ਬੇਸੁਰਤੀ, ਮੈਂ ਤਾਂ ਦੱਸਿਆ ਹੀ ਨਹੀਂ। ਮੈਂ ਨਹੀਂ ਕਹਿੰਦੀ ਵੀ ਆਉਣਾ ਵੀ ਮੇਰੇ ਚੱਤੇ ਨਹੀਂ ਠੀਕ, ਮੈਂ ਤਾਂ ਬੋਤਲ ਲਵਾ ਕੇ ਆਈ ਹਾਂ ਦੇਖ।
ਅੱਛਾ ਅੱਛਾ ਮਾਤਾ, ਜਿਵੇਂ ਹੁਣ ਚਲੋ ਤੁਹਾਨੂੰ ਬੁਖਾਰ ਆ ਨਾ, ਤੁਸੀਂ ਮੈਨੂੰ ਕਿਹਾ ਹਨਾ ਵੀ ਮੈਂ ਬੋਤਲ ਲਵਾ ਕੇ ਆਈ ਆ।
ਹਾਂ ਹਾਂ,
ਜਿਵੇਂ ਪਹਿਲਾਂ ਤੁਹਾਡੇ ਟਾਈਮਾਂ ਜਦੋਂ ਤੁਸੀਂ ਸਾਡੇ ਵਰਗੇ ਸੀ, ਥੋੜੀ ਉਮਰ ਦੇ ਸੀ, ਉਦੋਂ ਫਿਰ ਕਿਵੇਂ ਸੀ ਬੁਖਾਰ ਬਖੂਰ ਦਾ?
ਨਾ ਨਾ ਨਾ, ਕੋਈ ਲਵਾਉਂਦਾ ਹੀ ਨਹੀਂ। ਉਦੋਂ ਕਹਿੰਦੇ ਗੋਲੀ ਲਿਆਦਾ ਨੇ, ਬਸ ਗੋਲੀਆਂ ਨਹੀਂ ਹੁੰਦੀਆਂ ਪਿਆਜੀ ਜਿਹੀਆਂ, ਗੁਲਾਬੀ ਜਿਹੀਆਂ, ਘਰੇ ਉਹ ਲੈ ਲੈਂਦੀਆਂ।
ਹੂੰ ਹੂੰ
ਅੱਗੇ ਮੁੜਕਾ ਲੈ ਲਓ ਬਿੰਦ ਅਤੇ ਸੇਵੀਆਂ ਨੇ ਖਾ ਲਓ ਗੜਾਣੇ, ਬਸ ਉਦੋਂ ਆਹ ਬਿਮਾਰ ਆ ਡਾਕਟਰ ਸੀਗਾ।
ਹੂੰ।
ਟੀਕਾ ਟੂਕਾ ਨਹੀਂ ਕੋਈ ਲਵਾਉਣਾ, ਇੱਕ ਡਾਕਟਰ ਸੀ ਅਤੇ ਸਾਰੇ ਪੁੱਛੋ ਸਰਕਾਰੂ, ਜੇ ਕੋਈ ਬਾਹਲਾ ਨਿਆ ਤਾਂ ਬਸ ਉੱਥੇ ਵਗ ਜਾਂਦਾ ਸੀਗਾ।
ਅੱਛਾ,
ਜੇ ਕੋਈ ਨਮੂਨੂ ਆ ਕੇ ਸੇਕ ਦੇ ਲਓ, ਫਲਾਨਾ ਕੁਛ ਕਰ ਲਓ, ਐਂ ਆਰਾਮ ਆਏ, ਰਾਜ ਆ ਹੀ ਜਾਂਦਾ ਸੀ ਮਹਾਰਾਜ ਦੀ ਕਿਰਪਾ ਨਾਲ।
ਆ ਜਾਂਦਾ ਸੀ।
ਹਾਂ, ਆ ਜਾਂਦਾ ਸੀ। ਹੁਣ ਪਤਾ ਨਹੀਂ ਭਰਾਵਾ, ਨਿੱਕੇ ਨਿੱਕੇ ਜਵਾਕਾਂ ਨੂੰ ਵੀ ਸ਼ੂਗਰ ਆ, ਸ਼ੂਗਰ ਸੁਣਿਆ ਸੀ ਕਿਤੇ?
ਨਹੀਂ ਸੀ ਪਤਾ ਤੁਹਾਡੇ ਟਾਈਮ ਉਹ ਤਾਂ।
ਹਾਂ, ਪਤਾ ਨਹੀਂ। ਹਾਂ ਲੈ ਹੁਣ ਜਵਾਕ ਦਾ ਹੁਣੇ ਮਿੱਠਾ ਖਵਾਓ, ਖਾਓ, ਖਾਣ ਨਾ ਦਿਓ, ਫਿਰ ਜਵਾਕ ਖਾਊ ਕਦੋਂ? ਹਾਂ, ਕਿ ਮਿੱਠਾ ਨਾ ਖਵਾਓ ਇਹਨੂੰ।
ਹੂੰ
ਆਹ ਸਾਡੀ ਕੁੜੀ ਜੇ ਪੂਰਾ ਖਾਣਾ ਦੇ, ਇਹਦੀ ਮਾਂ ਖਾਣਾ ਵੀ, ਫਿਰ ਉਹ ਜਵਾਕ ਦਾ ਤਾਂ ਹੁਣ ਤੋਂ ਬੰਦ ਕਰਿਆ ਖਾਣਾ, ਉਹ ਵੱਡਾ ਕਾਹਦੇ ਨਾਲ ਹੋਊਗਾ?
ਹੂੰ। ਵੱਡਾ ਕਾਹਦੇ ਨਾਲ ਹੋਊਗਾ?
ਹਾਂ, ਹਾਂ, ਬਸ ਉਹੀ ਹੈ ਬਾਜ਼ਾਰੂ ਚੀਜ਼ਾਂ।
ਅੱਜ ਕੱਲ੍ਹ ਤਾਂ ਚਾਕਲੇਟਾਂ ਹੀ ਵਾਹਵਾ ਆ ਗਈਆਂ ਹਨਾ। ਹਾਂ।
ਉਹ ਨਿੱਕੇ ਜਿਹੇ ਕਿਸੇ ਜੜ੍ਹਾਂ ਨੂੰ ਕੀੜਾ ਲੱਗ ਗਿਆ, ਕੋਈ ਬਿਮਾਰ ਹੋ ਗਿਆ, ਕਿਸੇ ਨੂੰ ਫੈਸ਼ਨ ਵੱਧ ਗਈ। ਤੁਹਾਡੀ ਉਮਰ 'ਚ ਵੀ ਨਹੀਂ ਇਹ ਸਮਾਨ ਤਾਂ ਸੀਗਾ, ਸਾਡੀ 'ਚ ਤਾਂ ਕਿੱਥੋਂ ਹੋਣਾ ਹੈਗਾ।
ਹੂੰ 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 ਹੂੰ।
ਹਾਂ
ਅੱਛਾ, ਜਿਵੇਂ ਵਾਹਵਾ ਜਦ ਤੱਕ ਗੁੜ ਗੜ ਹਨਾ ਕਾਫੀ ਚੱਲਦਾ ਸੀ।
ਹਾਂ, ਘਰ ਦਾ ਗੁੜ ਘਣੋ ਛੱਡਣੇ ਭੇਲੀਆਂ, ਉਹਨਾਂ ਦੇ ਡਲੇ ਧਰ ਕੇ ਉੱਤੇ ਧਰ ਲਈ ਮੱਖਣੀ, ਖਾ ਲਓਗੇ ਬਸ।
ਹੂੰ ਹੂੰ। ਅੱਛਾ, ਜਿਵੇਂ ਨਾ ਅੱਜ ਕੱਲ੍ਹ ਹੁੰਦਾ ਵੀ ਗਵਾਂਢੀਆਂ ਨਾਲ ਜ਼ਿਆਦਾਤਰ ਪਿੰਡਾਂ 'ਚ ਆ ਵੀ ਗਵਾਂਢੀਆਂ ਨਾਲ ਆਪਣੀ ਬਣਦੀ ਨਹੀਂ ਹੁੰਦੀ, ਤੁਹਾਡੇ ਟਾਈਮ 'ਚ ਤਾਂ ਮੈਨੂੰ ਲੱਗਦਾ।
ਸਾਡੇ ਤਾਂ ਆਪਣੇ ਤਾਂ ਇਕੱਠੀਆਂ ਸੀ, ਡੂਢ ਡੂਢ ਮਹੀਨਾ ਜੇ ਕੋਈ ਵਿਆਹ ਸ਼ਾਦੀ ਇਕੱਠੇ ਦੁੱਖ ਦੇ ਸੁੱਖ ਦੇ, ਜਿਵੇਂ ਕੱਲ੍ਹ ਇੱਥੇ ਮੌਤ ਹੋਈ ਆ, ਅਗਲਾ ਘਰੇ ਨਹੀਂ ਜਾਂਦਾ ਸੀ, 6 ਮਹੀਨੇ ਸਾਰ ਨਹੀਂ ਪਾਉਂਦਾ ਸੀ ਅਤੇ ਉਹਨਾਂ ਦੇ ਘਰੇ ਪੈਂਦੇ।
ਹੂੰ ਹੂੰ।
ਹੁਣ ਉਹ ਕੱਲ੍ਹ ਕੱਲ੍ਹ ਦੇ ਫਕਾ ਕੇ ਬਾਹਰ ਅੱਜ ਕੋਈ ਗਿਆ ਨਹੀਂ, ਸਵੇਰੇ ਫੁੱਲ ਚੁਗਣੇ, ਸਵੇਰੇ ਜਾਣੂ ਉਹ ਆਏ ਕਿ ਦੁੱਖ ਬਣਾਉਂਦੇ ਸੀ, ਉਹਨਾਂ ਦੁੱਖ ਹੀ ਮੰਨਦਾ ਸੀ ਅਗਲਾ।
ਵੀ ਆਪਣੇ ਪਰਿਵਾਰ ਵਾਂਗ ਸਮਝਦਾ ਸੀ ਹਨਾ।
ਹਾਂ, ਆਪਦਾ ਏਕ ਸਮਝਦੇ ਸੀ। ਹੁਣ ਤਾਂ ਇਹਨੂੰ ਪਤਾ ਭਰਾ ਨੂੰ ਭਰਾ ਨਹੀਂ ਸਮਝਦਾ ਕੋਈ, ਐ ਜ਼ਮਾਨਾ ਆ ਗਿਆ।
ਹੂੰ। ਅੱਛਾ ਮਾਤਾ, ਜਦੋਂ ਵਿਆਹ ਹੋਇਆ ਹਨਾ, ਬਾਪੂ ਨੂੰ ਪਹਿਲੀ ਵਾਰ ਦੇਖਿਆ, ਜਿਵੇਂ ਅੱਜ ਕੱਲ੍ਹ ਤਾਂ ਚੱਲ ਵਿਆਹ ਤੋਂ ਬਾਅਦ ਮੁੰਡੇ ਕੁੜੀਆਂ ਘੁੰਮਣ ਵੀ ਜਾਂਦੇ ਨੇ ਵਿਆਹ ਤੋਂ ਬਾਅਦ, ਉਹ ਟਾਈਮਾਂ 'ਚ ਬਾਪੂ ਫਿਰ ਲੈ ਕੇ ਨਹੀਂ ਗਿਆ ਚੰਡੀਗੜ੍ਹ ਨਹੀਂ ਲੈ ਕੇ ਗਿਆ ਤਾਂ?
ਹਾਂ, ਨਾ ਨਾ, ਕਿਤੇ ਨਹੀਂ ਭਰਾਵਾ। ਹਾਂ, ਚੰਡੀਗੜ੍ਹ, ਮੈਂ ਤਾਂ ਚੰਡੀਗੜ੍ਹ ਹੁਣ ਬਥੇਰਾ ਵੇਖ ਲਿਆ, ਛਾਉਣੀ 'ਚ ਜ਼ਮੀਨ ਆਈ ਸੋ ਗਾਂ ਉਦੋਂ ਮਗਰੋਂ 10 ਬਾਰੇ ਬਿਮਾਰੀਆਂ 'ਚ ਵੀ ਜਾਏ, ਕੁੜੀ ਬਿਮਾਰ ਹੋਈ ਸੀ, ਊਂ ਨਹੀਂ ਨਾ ਕੋਈ ਚੰਡੀਗੜ੍ਹ ਨਾ ਕੁਛ ਨਹੀਂ ਵੇਖਿਆ ਭਰਾਵਾ।
ਹਾਂ।
ਆਪਦੀ ਮੰਡੀ ਵੀ ਹੁਣ ਵੇਖੀ ਹੈਗੀ ਜਦੋਂ ਵਕਤ ਪੈ ਗਿਆ। ਚੱਲ ਹੁਣ ਇਹ ਜਵਾਕ ਜਾਣ ਵਾਲੇ ਹੋ ਗਏ, ਇਹ ਮੁੰਡੇ ਸੀਗੇ, ਹੁਣ ਜੀਵਨ ਜਾਣ ਵਾਲਾ ਹੋ ਗਿਆ।
ਅੱਛਾ, ਜਦ ਹੂੰ।
ਚੱਲ ਹੁਣ ਉਹ ਆਪਦੇ ਕੰਮ ਧੰਦੇ ਤੇ ਜਾਈਦਾ, ਪਰ ਹਾਂ ਉਹ ਨਹੀਂ ਗੱਲ, ਦੁੱਖ ਦੇ ਸੁੱਖ ਦੇ ਵੀ ਕਿਸੇ ਨੇ ਜਾਈਦਾ, ਐਂ ਨਹੀਂ ਗਾ।
ਚਲੋ ਕੰਮ ਕਰਨ ਤਾਂ ਜਾਣਾ ਹੀ ਆ। ਹੂੰ।
ਮਤਲਬ ਐ ਨਹੀਂ ਸੀ ਵੀ ਐ ਜਿਵੇਂ ਬਾਪੂ ਨੂੰ ਲੈ ਕੇ ਕਦੇ ਘੁੰਮਣ?
ਨਾ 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 ਨਾ, ਬਾਪੂ ਖੇਤ ਦੇ ਮਾਲੀ ਸਿਆਹ ਵਾਹਣ ਆਹ ਵਾਹਣ ਤਾਂ ਮਗਰੋਂ ਆਏ ਛਾਉਣੀ ਚ ਗਾਂਹ ਸੀ ਰੁੰਮੇ ਡੇਰੇ ਕੋਲੇ।
ਹੂੰ। ਅੱਛਾ।
ਬਸ ਉੱਥੇ ਰੋਟੀਆਂ ਲਿਆਓ, ਰਾਹ ਹੁੰਦੇ ਹੁਣ ਸੜਕਾਂ ਬਣ ਗਈਆਂ ਤੇ ਰੋਟੀ ਲਿਆਓ, ਲੱਸੀ ਦੀ ਗਾੜਨੀ ਲਿਆਓ, ਉੱਥੇ ਫਲਾਨਾ ਮਗਰ ਉੱਥੇ ਅੱਜ ਕੱਖ ਵੱਢ ਕੇ ਭਰੀਆਂ ਚੱਕ ਕੇ ਲੈ ਜਾਓ, ਬੱਸਾਂ ਤੋਰੀ ਫਿਰਦੇ ਸੀਗੇ।
ਹੂੰ ਹੂੰ ਹੂੰ
ਵੀ ਉਹ ਬੰਦੇ ਕਰਦੇ, ਬੁੜੀਆਂ ਵੀ ਨਾਲ ਉਨੇ ਹੀ ਕੰਮ ਕਰਦੀਆਂ ਸੀ।
ਹੂੰ। ਅੱਛਾ ਬੇਬੇ, ਬਾਪੂ ਨੂੰ ਗਏ ਨੂੰ ਕਿੰਨਾ ਟਾਈਮ ਹੋ ਗਿਆ?
ਉਹਨੂੰ ਹੋ ਗਏ 4 ਤੇ 50, ਅੱਧੇ ਵਿਸਾਖ, 22 ਵਿਸਾਖ ਨੂੰ।
50 ਸਾਲ ਹੋ ਗਏ।
ਹਾਂ।
ਫਿਰ ਉਹ ਤੋਂ ਬਾਅਦ ਕੱਲਿਆਂ ਨੇ ਪਰਿਵਾਰ ਸਾਂਭਿਆ ਇੰਨੀ ਛੋਟੀ ਉਮਰ 'ਚ, ਹੈਂ?
ਪਰਿਵਾਰ ਫਿਰ ਆਪਦਾ ਇੱਕ ਤਾਇਆ ਰਹਿੰਦਾ ਰਿਹਾ ਕੋਲੇ।
ਹੂੰ
ਫਿਰ ਅੱਜ ਹੋਰ ਸਵੇਰੇ ਕਿਤੇ ਭੈਣ ਦੇ ਤੇ ਬਸ ਐਂ ਕਰਾ ਕੇ ਰਲ ਮਿਲ ਕੇ ਪੇਕਿਆਂ ਦਾ ਸੀਗਾ ਬੜਾ ਬੜਾ ਆਵਾਜਾਈ ਮੇਰਿਆਂ ਦੀ, ਪਿਓ ਮੇਰਾ ਸਰਪੰਚ ਰਿਹਾ ਗਿਆ ਫਿਰ।
ਹੂੰ। ਅੱਛਾ, ਬਾਪੂ ਸਰਪੰਚ।
ਹਾਂ, ਉਹਨਾਂ ਦੀ ਫਿਰ ਆਵਾਜਾਈ ਨਾ ਅੱਜ ਹੋਰ ਫਿਰ ਇੱਥੇ ਜੇ ਸੰਭਲ ਕੇ ਕਿੱਲਾ ਕਰ ਲਿਆ, ਉਹਦੀ ਸੜਕ ਤੇ 2 ਕਿੱਲੇ ਕਰ ਲਏ।
ਹੂੰ
ਫਿਰ ਭਾਈ ਇਹਨਾਂ ਨੇ ਬੀੜੀਆਂ ਫਸਾਇਆ ਕਰਕੇ ਹੁਣ ਸੁੱਖ ਨਾਲ ਆਪਦਾ ਸਭ ਕੁਛ ਬਣਾ ਲਿਆ।
ਹੂੰ।
ਚੱਲ ਸ਼ਾਬਾਸ਼ ਇਹਨਾਂ ਦੇ ਆਪਦੇ ਪਿਓ ਦਾ ਨਾਂ ਕੱਢਦਾ।
ਬਿਲਕੁਲ ਬਿਲਕੁਲ।
ਹੁਣ ਇਹ ਮੁੰਡੇ ਦੋਨੇ, ਇੱਕ ਇਹ ਇੱਕ ਛੋਟਾ ਉਹਦਾ ਦੂਜੇ ਦਾ ਪਹਿਲਾਂ ਉਹ ਛਾਉਣੀ 'ਚ ਪ੍ਰਾਈਵੇਟ ਲੱਗੇ, ਹੁਣ ਆਪਦਾ ਬਾਨਾ ਚੱਕੀ ਫਿਰ ਜਵਾਕ ਵਾਧੂ ਕੰਮ ਕਰਦੇ ਹੈਗੇ।
ਅੱਛਾ।
ਚੱਲ ਔਖਾ ਤਾਂ ਫਿਰ ਐਂ ਹੁਣ ਕਦੇ ਭੂਆ ਆ ਗਈ, ਕੋਈ ਨਾਨਾ ਆ ਗਿਆ, ਕੋਈ ਮਾਮਾ ਆਇਆ, ਬਸ ਤਾਂ ਉਹਨਾਂ ਨੇ ਨਾਲ ਜਲ ਲਿਆ।
ਔਖਾ ਤਾਂ ਬਹੁਤ ਹੋਇਆ ਹੋਣਾ ਫਿਰ ਕੱਲੀ ਇੱਕ ਨੂੰ।
ਭਰਾ ਸੀ ਆਪ ਤੋਂ ਛੋਟਾ ਚੌਂ ਤੋਂ ਉਹ ਰਹਿੰਦਾ, ਇਹ ਤਾਂ ਨਾਲ ਬਾਰੀ ਨਾਲ ਹੈਗੇ ਅਤੇ ਮਦਦ ਵੀ ਬਥੇਰੀ ਦਿੰਦੇ ਸੀਗੇ।
ਹੂੰ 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 ਹੂੰ
ਅਤੇ ਇੱਥੇ ਵੀ ਐਵੇਂ ਆਪਦੇ ਸਕੇ ਸਕੇ ਹੋਰ ਸਰੀਕਾ ਕਬੀਲਾ ਚੰਗਾ ਸੀਗਾ।
ਹੂੰ।
ਉਹ ਤਾਂ ਫਿਰ ਘੂਰ ਮੰਨਦੇ ਸੀ ਜਵਾਕ ਵੀ, ਹੁਣ ਮੰਨਦਾ ਨਹੀਂ ਕੋਈ।
ਹਾਂ, ਅੱਗੇ ਤਾਂ ਬੇਬੇ ਦੁੱਖ ਸੁੱਖ ਦੇ ਵਿੱਚ ਖੜਦੇ ਸੀ ਹਨਾ, ਜਿਵੇਂ ਤੁਸੀਂ ਦੱਸਿਆ ਵੀ ਮੇਰੇ ਦੁੱਖ 'ਚ ਖੜੇ ਨੇ।
ਹੈਂ ਖੜ੍ਹਦੇ ਸਾਂ, ਹਾਂ ਖੜ੍ਹੇ ਇੱਥੇ ਆਪਦਾ ਆਂਢ ਗੁਆਂਢ ਵੀ ਐਵੇਂ ਆਖਦੇ ਪਤੀਸਾਂ ਸੀਗੀਆਂ, ਸਕੇ ਸਕੇ ਬਹੁਤ ਦੁੱਖ ਦੇ ਸੁੱਖ ਬਹੁਤ ਖੜ੍ਹਦੀਆਂ ਸੀਗੀਆਂ।
ਹੂੰ ਹੂੰ
ਅਜੇ ਵੀ ਸਾਡਾ ਲਿੰਕ ਬਹੁਤ ਹੈਗਾ, ਮੈਂ ਆਖਦੇ ਗਾਂ ਮੇਰੇ ਮੁੰਡਿਆਂ ਦੇ ਬਾਅਦ ਮੇਰਾ ਵੀ ਮੈਂ ਹਰੇਕ ਨਾਲ ਕੋਈ ਐਸੇ ਵਿਗਾੜ ਨਹੀਂ ਪਾਉਂਦੇ।
ਹੂੰ।
ਅਤੇ ਉਵੇਂ ਹੁਣ ਇਹ ਮੇਰੇ ਪੋਤਿਆਂ ਦਾ ਹਰੇਕ ਨਾਲ ਇਹ ਜਿਵੇਂ ਹੁਣ ਇਹ ਵੇਖੋ, ਅਸੀਂ ਦੂਜੀ ਪੱਤੀ ਦੇ, ਦੂਜੀ ਪੱਤੀ ਦੇ ਹੈ, ਚੱਲ ਲਿਆ ਜੀ ਹੈ ਨਾ, ਤੁਸੀਂ ਸਾਨੂੰ ਕੀ ਜਾਣਦੇ ਸੀ।
ਬਿਲਕੁਲ ਪਾਉਣੀ ਵੀ ਨਹੀਂ ਚਾਹੀਦੀ। ਹੂੰ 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 ਹੂੰ। ਬਿਲਕੁਲ।
ਅਤੇ ਫਿਰ ਜੇ ਚੱਲਦੇ ਜੇ ਹੁਣ ਇਹ ਕਸ ਕਿਸੇ ਦਿਨ ਇਹ ਮੰਨੂਗਾ, ਅਸੀਂ ਵੀ ਮੰਨਾਂਗੇ।
ਹੂੰ।
ਅਤੇ ਐਂ ਹੈਗਾ।
ਆ ਮੈਨੂੰ ਦੱਸਦਾ ਸੀ ਵੀਰਾ, ਕਹਿੰਦਾ ਬੇਬੇ ਦਾ ਬਿਮਾਰ ਸੀ, ਕਹਿੰਦਾ ਫਿਰ ਮੈਂ ਕਿਹਾ ਵੀ ਬੇਬੇ ਨਹੀਂ, ਇਹ ਤਾਂ ਬੈਠਣਾ ਹੀ ਬੈਠਣਾ, ਆਪਾਂ ਨੇ ਗੱਲਾਂ ਤਾਂ ਕਰਨੀਆਂ ਨੇ ਹਨਾ।
ਹਾਂ ਹਾਂ ਹਾਂ, ਬੈਠਣਾ ਮੈਂ ਤਾਂ ਪਈ ਇਹ ਪਈ ਪਈ ਨੂੰ ਉਠਾ ਕੇ ਲਿਆ ਅੰਦਰੋਂ, ਤੂੰ ਤਾਂ ਮਗਰੋਂ ਵੜਿਆ, ਮੈਂ ਤਾਂ ਪਈ ਤੇ ਟੀਕਾ ਲਵਾ ਕੇ।
ਹਾਂ ਹਾਂ, ਮੈਨੂੰ ਪਤਾ, ਮੈਂ ਦੇਖ ਰਿਹਾ।
ਹੁਣ ਇਹਨੇ ਕੱਲ੍ਹ ਮੁੰਡੇ ਨੂੰ ਕਿਤੇ ਉਹਦੇ ਵੀ ਇਹ ਮੁੰਡੇ ਦਾ ਸਾਲਾ ਬਾਹਰ ਮੈਂ ਤੇ ਜਾਂਦਾ, ਇਹ ਮੈਨੂੰ ਕਹਿੰਦਾ ਮੈਂ ਕਿਤੇ ਘਰੇ ਕਿ ਰੋਮੀ ਨਾਲ ਜਾ ਵੜੇਂਗੀ ਬੇਬੇ?
ਹੂੰ ਹੂੰ।
ਮੈਂ ਕਿੱਥੇ, ਮੈਂ ਕਹਿੰਦਾ ਉਹਨੇ ਘਰੇ ਹੈਗਾ।
ਅੱਛਾ।
ਮਗਰੋਂ ਮੈਂ ਕਿਹਾ ਸਾਡੇ ਇੱਥੇ ਗੁਆਂਢੀ ਪਿੰਡੋਂ 2 ਕੁ ਮਹੀਨੇ ਪਰੇ ਕੋਠੀ ਪਾਈ, ਉਹਨਾਂ ਨੂੰ ਸਾਡਾ ਵਾਹ ਲੱਗਣਾ ਹੋ ਜੇ। ਅਤੇ ਮੈਂ ਕਿਹਾ ਵੀ ਇਕੱਲੀ ਤਾਂ ਮੈਂ ਤੇਰੀ ਤਾਈ ਮੈਨੂੰ ਦੋ ਤਾਣੀਆਂ ਤੋਂ ਉਹਨੂੰ ਉਹ ਜੋ ਬਾਗੀ ਦਾ ਉਹ ਤਹਾਂ ਚੜ੍ਹਾ ਲਿਆ, ਉਹਦੀ ਸਰਜਰੀ ਹੋਈ ਹੈ।
ਹਾਂ।
ਉਹ ਕਹਿੰਦੀ ਬਈ ਮੈਥੋਂ ਤਾਂ ਬੋਲ, ਫਿਰ ਮੈਨੂੰ ਮਾੜਾ ਮੋਟਾ ਕਰਨਾ ਪਿਆ ਬੋਲਣਾ ਚ ਮੈਂ ਕਿਹੜਾ ਯਾਦ ਕਰਕੇ ਗਈ ਸੀ, ਕੁਦਰਤ ਹੀ ਬਸ ਜ਼ਿਆਦਾ ਆਈ ਗਈਆਂ ਮਹਾਰਾਜ ਦੀ ਕਿਰਪਾ ਨਾਲ।
ਹੂੰ। <laughs> ਅੱਛਾ ਬੇਬੇ, ਜਿਵੇਂ ਹੁਣ ਹਨਾ ਅੱਡ ਉੱਡ ਅੱਜ ਕੱਲ੍ਹ ਵਾਹਵਾ ਘਰਾਂ 'ਚ ਕਲੇਸ਼ ਆਮ ਰਹਿੰਦਾ ਹੀ ਆ, ਚਲੋ ਹਨਾ, ਕਾਫੀ ਪਹਿਲਾਂ ਤਾਂ ਨਹੀਂ ਸੀ ਹੁੰਦਾ ਐ ਜਿਵੇਂ ਵੀ।
ਹਾਂ। ਉਹ ਕਲੇਸ਼ ਨਹੀਂ, ਜੇ ਕਲੇਸ਼ ਪੁੱਤ ਜੇ ਤਾਂ ਬਣਾਈ ਵਧਾਈ ਰੱਖੇ ਫਿਰ ਤਾਂ ਬਾਜੂ।
ਹਾਂ।
ਜੇ ਇੱਕ ਬੰਦੇ ਨੇ ਕਲੇਸ਼ ਕਰਿਆ ਅਤੇ ਆਪਾਂ ਹਾਰਨ ਮਾਰ ਕੇ 11 11 ਜੀ ਅਸੀਂ, ਅਤੇ ਜੇ ਇੱਕ ਜਣਾ ਚੁੱਪ ਕਰ ਜਾਂ ਦੂਜੇ ਚੁੱਪ ਕਰ ਆਪੇ ਅਗਲਾ ਹੋ ਜਾਂਦਾ।
ਹੂੰ ਹੂੰ
ਅਤੇ ਇਹੋ ਜਿਹੀ ਕੋਈ ਗੱਲ ਨਹੀਂ, ਹੁਣ ਅਸੀਂ 11 ਜੀ ਇੱਕ ਚੁੱਲ੍ਹੇ 'ਤੇ ਹਾਂ।
ਮੇਰੀਆਂ ਨੂੰਹਾਂ ਮਾਮੇ ਭੂਆ ਦੀਆਂ, ਗਾਹਾਂ ਮੁੰਡੇ ਦੀ ਬਹੂ ਆਈ ਹੈਗੀ, ਇੱਕ ਜੇ ਕੁੜੀ ਕੁਮਾਰੀ ਹੈ, ਦੋ ਪੋਤੇ ਆ ਪੋਤੇ, ਇੱਕ ਕੁਮਾਰਾ ਮੁੰਡਾ।
ਹੂੰ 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 ਤੁਹਾਡਾ ਤਾਂ ਇਕੱਠਾ ਪਰਿਵਾਰ ਆ।
ਹਜੇ ਸਾਡੇ ਕੋਈ ਨਾ ਇਕੱਠਾ ਪਰਿਵਾਰ।
ਮੈਂ ਹਾਂ ਦੇ
ਜੇ ਹੁਣ ਕਿਸੇ ਵੇਲੇ ਕੋਈ ਇੱਕ ਤੱਤਾ ਹੋਵੇ, ਦੂਜਾ ਠੰਡਾ ਹੋ ਜਾਊ।
ਪਹਿਲਾਂ ਹੋ ਜਾਂਦੀਆਂ ਸੀ ਬੁੜੀਆਂ ਫਿਰ ਐਂ, ਮਤਲਬ ਜਦ ਤੁਸੀਂ ਵਿਆਹ ਕੇ ਆਏ ਤੇ ਫਿਰ?
ਨਾ, ਪਹਿਲਾਂ ਅਸੀਂ ਸਾਡੀ 10 ਸਾਲ ਬਾਹੀ ਇਕੱਠੀ, ਮੇਰੇ ਚਾਰ ਜੇਠ, ਇੱਕ ਤਾਂ ਕੁਮਾਰਾ ਸੀ ਅਤੇ ਸੱਤਿਆ ਕੀ ਸਾਡੇ ਅਸੀਂ ਇੱਕ ਨਲਕਾ ਸੀ।
ਹੂੰ
ਜੇ ਅਸੀਂ ਬੁੜੀਆਂ ਬੋਲਦੇ, ਸਾਡੇ ਬੰਦਾ ਐ ਨਹੀਂ ਪਤਾ ਵੀ ਮੇਰੇ ਘਰ ਵਾਲੇ ਨੇ ਗਾਲਾਂ ਦੇਣੀਆਂ ਜਾਂ ਮੇਰੇ ਜੇਠ ਨੇ, ਸਾਨੂੰ ਤਾਂ ਸਿੱਧੀਆਂ ਹੀ ਛੱਡਦੇ।
ਕਹਿ ਦਿੰਦਾ ਸੀ।
ਹਾਂ, ਸਾਨੂੰ ਵੀ ਜਾਓ ਜੇ ਪੇਕੇ ਵਗ ਜਾਓ ਜਾਂ ਅੱਡ ਹੋਣਾ, ਅੱਡ ਅੱਡ ਉੱਡ ਨਹੀਂ ਹੋਣ ਦਿੰਦੇ ਸੀ।
ਅੱਛਾ। ਹਾਂ।
ਖਾਂਦੀਆਂ ਪੀਂਦੀਆਂ ਅੱਡ ਹੋਣਗੇ ਬੰਦੇ ਅੱਗੇ ਐਂ ਕਹਿੰਦੇ ਸੀ।
ਅੱਛਾ।
ਹਾਂ, ਅਤੇ ਜੇ ਸਾਡਾ ਤਾਂ ਇਹ ਇੱਕ ਮੇਰੇ ਨੂੰ ਹੋ ਗਏ 35-36 ਸਾਲ, ਵੱਧ ਹੀ ਹੋ ਗਏ।
ਹੂੰ
ਉਹਦੀ ਗੁੱਡੀ ਵਿਆਹੀ ਨੂੰ ਵੀ 6-7 ਸਾਲ ਹੋ ਗਏ।
ਹੂੰ
ਇੱਕ ਨੂੰ ਹੁਣ ਇਹਨੂੰ ਆਹ ਮੁੰਡਾ ਜਿਹੜਾ ਫਿਰਦਾ, ਇਹਦੀ ਮਾਂ ਨੂੰ 30-32 ਸਾਲ ਹੋ ਗਏ, ਇਹਦੀ ਵੀ 26-27 ਦੀ ਉਮਰ ਹੋ ਗਈ।
ਹੂੰ
ਅਤੇ ਇਹਦੀ ਗੁੱਡੀ ਦਾ ਵਿਆਹ ਕਰਤਾ ਮੁੰਡੇ ਦਾ, ਇਹ ਤਾਂ ਕੁੜੀ ਅਤੇ ਮੁੰਡਾ ਜਿਹੜਾ ਇੱਥੇ ਗੁੱਡੀ ਪੋਤੀ ਲੈ ਕੇ ਆਇਆ, ਦੋਹਤੀ ਪੋਤੀ ਸੁੱਖ ਨਾਲ।
ਹੂੰ
ਇੱਕ ਦੀ ਕੁੜੀ ਵਿਆਹੀ ਹੈ, ਮੁੰਡਾ ਅਤੇ ਕੁੜੀ ਕਹੇ ਅਸੀਂ ਸਾਡਾ ਇਕੱਠੇ ਹੀ ਚੱਲਦਾ।
ਇਕੱਠਾ ਹੀ ਚੱਲਦਾ।
ਹਾਂ ਅਜੇ।
ਅੱਛਾ, ਜਿਵੇਂ ਸੱਸਾਂ ਹੁੰਦੀਆਂ ਸੀ, ਮੈਂ ਨਾ ਕਾਫੀ ਜਿਹੜੇ ਸਾਡੇ ਪਿੰਡ ਦੇ ਵੀ ਨੇ ਪੁਰਾਣੇ ਬਜ਼ੁਰਗ ਨੇ, ਕਈ ਵਾਰ ਉਹਨਾਂ ਕੋਲ ਬਹਿ ਜਾਂਦੇ ਆ ਤਾਂ ਬੇਬੇ ਉਹਨੇ ਦੱਸਦਾ, ਕਹਿੰਦਾ ਸੱਸਾਂ ਬਹੁਤ ਸਖਤ ਹੁੰਦੀਆਂ ਸੀ ਪੁਰਾਣੇ ਟਾਈਮ।
ਹਾਂ ਆਹੋ। ਸੱਸਾਂ ਕਿਆ ਉਹ ਕੱਢ ਕੇ ਦਿੰਦੀਆਂ ਇੰਨਾ ਵੀ ਇਹਦੇ ਨਾਲ ਰੋਟੀ ਚੋਪਣੀ ਆਹ ਖਾਣ ਨੂੰ ਕੱਢ ਕੇ ਦਿੰਦੀਆਂ ਸੀ।
ਹੂੰ
ਹੁਣ ਫਿਰ ਹੁਣ ਜਿਹੋ ਜਿਹਾ ਮਾਹੌਲ ਆ ਪੁੱਤ, ਉਹ ਚੱਲੀ ਜਾਂਦਾ।
ਹੂੰ ਫਿਰ ਕਹਿ ਵੀ ਦਿੰਦੀਆਂ ਸੱਸਾਂ ਵੀ ਨਹੀਂ ਕੁੜੀਏ ਆਹ ਕੰਮ ਨਹੀਂ ਕਰਨਾ,
ਹੁਣ ਤੈਨੂੰ ਪਤਾ ਹੈਗਾ। ਹਾਂ ਹਾਂ, ਨਾ ਜੇ ਕਰਨਾ ਕਰ ਲੈ, ਨਹੀਂ ਤੁਰਦੀ ਲੱਗ ਚੱਕ ਝੋਲਾ ਪੇਕਿਆਂ ਨੂੰ ਤੁਰ ਜਾ।
ਚੱਕ ਟਿੰਡ ਫੋੜਾ।
ਹਾਂ।
ਅੱਛਾ ਅੱਛਾ ਬੇਬੇ, ਸੌਦਾ ਸੁਦਾ ਮੈਂ ਹੁਣ ਨਾ ਮੈਂ ਬਸ ਖਤਮ ਹੀ ਕਰਨਾ, ਮੈਂ ਜ਼ਿਆਦਾ ਮੈਨੂੰ ਪਤਾ ਤੁਹਾਡੀ ਹੈ ਨਾ ਸਿਹਤ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੋਰ ਮੇਰਾ ਸਿਹਤ ਖਰਾਬ ਹੈ। ਹਾਂ।
ਅੱਛਾ, ਜਿਵੇਂ ਹੁਣ ਸੌਦਾ ਸੂਦਾ ਅੱਜ ਕੱਲ੍ਹ ਤਾਂ ਬਿੰਦੇ ਬਿੰਦੇ ਦੁਕਾਨ ਤੇ ਜਾਂਦੇ ਆ ਹਨਾ, ਦਿਨ ਚ ਦੋ ਦੋ ਤਿੰਨ ਤਿੰਨ ਗੇੜੇ ਵੀ ਲੱਗ ਜਾਂਦੇ।
ਨਹੀਂ ਨਹੀਂ, ਹੁਣ ਅਸੀਂ ਦੋ ਵਾਰ ਤਿੰਨ ਵਾਰੀ, ਹੁਣ ਸਾਡਾ ਖੇਤ ਸਾਡਾ ਪਹਿਲਾਂ ਤਾਂ ਆਹ ਜਿਹੜਾ ਮੁੰਡਾ ਇਹਦਾ ਜੀਵਨ ਦੇ ਪਿਓ ਦਾ ਸੀ, ਅਸੀਂ ਇਕੱਠਾ 2 ਮਹੀਨਾ ਸੌਦਾ ਲਿਆ ਕੇ ਬਿੰਦੇ ਬਿੰਦੇ ਨਾ ਅਸੀਂ ਵੀ ਖੇਤ 'ਚ ਬੈਠੇ ਇਹਦੇ ਜਾਣਾ ਚੀਜ਼ ਲੈਣਾ ਉਹਦੇ, ਅਸੀਂ ਆਪਦਾ ਵੀ 2 ਮਹੀਨਾ ਮਹੀਨਾ ਸੌਦਾ ਸਾਰਾ ਇਕੱਠਾ ਲਿਆ ਕੇ ਸੁੱਟਦੇ ਹਾਂ।
ਹੂੰ ਪਹਿਲਾਂ ਕੌਣ ਕਿਹਦੇ ਕੋਲ ਹੁੰਦੀ ਜ਼ਿੰਮੇਵਾਰੀ ਫਿਰ?
ਪਹਿਲਾਂ ਇਹ ਮੁੰਡੇ ਕੋਲ ਅਤੇ ਮੇਰੇ ਕੋਲ।
ਨਹੀਂ ਨਹੀਂ, ਪਹਿਲਾਂ ਤੁਹਾਡੇ ਟਾਈਮਾਂ 'ਚ ਕੋਈ ਸੱਸ ਸਹੁਰਾ ਲਿਆ ਕੇ ਦਿੰਦਾ ਸੀ ਜਾਂ?
ਸਾਡੇ ਟਾਈਮ ਸੱਸ ਸਹੁਰਾ ਸੀ, ਜੇਠ ਸੀ ਇੱਕ ਮੇਰਾ ਵਿਆਹ ਸੀ ਤਾਂ ਸਾਰੀ ਜ਼ਿੰਮੇਵਾਰੀ ਉਹਦੇ ਕੋਲ ਸੀ।
ਹਾਂ, ਉਹਦੇ ਕੋਲ ਹੁੰਦੀ ਸੀ।
ਰੋਟੀ ਸਾਡੇ ਡੋਡੀ ਹੋ ਗਈ ਤੂੰ ਉਸ ਇਕੱਠੇ ਸਾਰਾ ਸਮਾਨ ਉਹੀ ਲਿਆਉਂਦਾ ਸੀ, ਉਹੀ ਲਿਆ ਕੇ ਦਿੰਦਾ ਸੀ ਉਸੇ ਤੋਂ।
ਹਾਂ, ਉਹੀ ਲਿਆ ਕੇ ਦਿੰਦਾ ਸੀ। ਹੂੰ ਜਿਵੇਂ ਅੱਜ ਕੱਲ੍ਹ ਤਾਂ ਨਹਾਉਣ ਨੂਣ ਵਾਲੇ ਸਾਬਣ ਵੀ ਵਾਹਵਾ ਤਰ੍ਹਾਂ ਦੇ ਆ ਗਏ ਨੇ।
ਉਦੋਂ ਕਿਹੜੀਆਂ ਨਾ ਲੀੜੇ ਧੋਣ ਵਾਲੀ ਹੁੰਦੀ ਸੀ ਐਡੀ ਟਿੱਕੀ ਗੋਲ, ਭਾਵੇਂ ਨਹਾ ਲਓ ਭਾਵੇਂ ਲੀੜੇ ਧੋ ਲਓ ਉਹਦੇ ਨਾਲ।
ਹਾਂ, ਉਸੇ ਨਾਲ ਹੀ।
ਹਾਂ, ਉਦੋਂ ਹੈ ਨਹੀਂ ਸੀ ਪੁੱਤ ਇਹ ਰਿਵਾਜ।
ਹਾਂ,
ਹੁਣ ਜੇ ਰਿਵਾਜ ਚੱਲ ਪਏ, ਉਹੋ ਜਿਹਾ ਮਾਹੌਲ ਚੱਲ ਪਿਆ, ਉਹੋ ਜਿਹਾ ਫਿਰ ਆਪ ਵੀ ਵੇਲਾ ਉਹੋ ਜਿਹਾ ਵਿਚਾਰੋ ਨਾ, ਜਿਹੋ ਜਿਹਾ ਟਾਈਮ ਹੈਗਾ ਵੀ ਜੇ ਬਾਹਲਾ ਬੋਲਾਂਗੇ ਅਤੇ ਫਿਰ ਤੈਨੂੰ ਜੇ ਮਾਹੌਲ ਆਪਦਾ ਘਰ ਖਰਾਬ ਕਰਾਂਗੇ।
ਵਿਚਾਰੋ। ਹੂੰ ਹੂੰ ਹੂੰ
ਚੱਲ ਅੱਜ ਉਹ ਬੰਦਾ ਤੱਤਾ, ਦੂਜਾ ਠੰਡਾ ਹੋ ਜਾਊ, ਬਸ ਆਹੀ ਹੈਗਾ।
ਹੂੰ ਹੂੰ ਜਿਵੇਂ ਨਾ ਵਿਆਹ ਵੂ ਆਉਂਦੇ ਨੇ ਅੱਜ ਕੱਲ੍ਹ, ਜਿਵੇਂ ਅੱਜ ਕੱਲ੍ਹ ਦੀਆਂ ਕੁੜੀਆਂ ਜਿਵੇਂ ਕਹਿ ਜਾਂਦੇ ਨੇ ਮੈਂ ਤਾਂ ਜੇ ਵਿਆਹ ਆ ਗਿਆ ਹਫ਼ਤੇ 'ਚ ਦੋ ਆ ਗਏ ਤਾਂ ਦੋ ਤਿੰਨ ਸੂਟ ਸਮਾਉਣੇ ਨੇ।
ਹਾਂ, ਹੁਣ ਨਾ ਦੋ ਕਿਹੜੇ ਚਾਰ ਨਿੱਕੇ ਜਵਾਕਾਂ ਦੇ ਆਖਣਗੇ ਲੀੜੇ ਹੈ ਨਹੀਂ ਗੇ, ਹੁਣ ਅੱਗੇ ਉਹੀ ਪਾ ਕੇ ਵਗ ਜਾਂਦੇ ਸੀ।
ਹੂੰ
ਆਹ ਮੇਰੇ ਮੁੰਡੇ ਐਂ ਧੋ ਕੇ ਪਾ ਕੇ ਵਿਆਹ ਜਾ, ਬਥੇਰੇ ਵਿਆਹ ਸੀ ਗਾਂ ਨਾਨਕ ਦਾ ਤੱਕ।
ਹੂੰ
ਹੁਣ ਉਹ ਰਿਵਾਜ ਜਾਂ ਤੇਰੇ ਲੈ ਗਏ, ਤੇਰੇ ਮੇਚ ਆ ਗਏ ਤੇ ਉਹ ਪਾ ਕੇ ਲੈ ਗਏ।
ਲੋਕਾਂ ਇੱਕਣਾ ਯਾਰਾਂ ਮਿੱਤਰਾਂ ਦੇ ਵੀ ਐਂ ਪਿੰਡਾਂ 'ਚ ਵੀ ਐਂ ਲੈ ਲੈਂਦੇ ਸੀ।
ਹਾਂ ਇਹ ਭਾਈ ਹੁਣ, ਹਾਂ ਹੁਣ ਉਹ ਗੱਲਾਂ ਗਈਆਂ ਬਾਈ।
ਕਿੰਨੇ ਕੁ ਟਾਈਮ ਬਾਅਦ ਸਮਾ ਲੈਂਦੇ ਤੇ ਲੀੜੇ?
ਲੀੜੇ 6 ਮਹੀਨੇ ਤੋਂ 50 ਰੁਪਏ ਛੂਟ ਲਿਆ ਕੇ ਦਿੰਦੇ ਸਾਨੂੰ ਤਾਂ ਇੱਕ ਇੱਕ ਜਵਾਕ।
50 ਰੁਪਏ ਦਾ ਸੂਟ।
ਹਾਂ, ਨਿੱਕਰ ਚੰਗਾ ਜਵਾਕ ਨੂੰ ਲਿਆ ਦਿੰਦੇ ਸੀ, ਹੋਰ ਕੀ ਸੀ।
ਹੈ।
ਹਾਂ।
ਅੱਛਾ ਬੇਬੇ, ਪਹਿਲੀ ਵਾਰ ਮੈਂ ਨਾ ਬਾਪੂ ਦੀ ਗੱਲ ਕਰਨੀ ਆ, ਪਹਿਲੀ ਵਾਰ ਬਾਪੂ ਨਾਲ ਕਿਤੇ ਸ਼ਹਿਰ ਕਦੋਂ ਗਏ ਸੀ, ਕੋਈ ਯਾਦ?
ਕਦੋਂ ਵੀ ਨਹੀਂ ਗਏ।
ਗਏ ਨਹੀਂ?
ਨਾ ਨਾ, ਉਹ ਨਾ ਬਾਪੂ ਗਿਆ ਸੀ ਕਦੇ, ਨਾ ਅਸੀਂ ਗਏ ਸੀ, ਖੇਤੀ ਸੀ ਬਸ।
ਹੂੰ।
ਨਾ ਗਾ ਸਾਡੇ ਜਵਾਕ ਐ ਗਏ ਵੀ ਅੱਜ ਹੁਣ ਕਬੀਲਦਾਰੀ 'ਚ ਤਾਂ ਜਾਣਾ ਹੀ ਹੈ।
ਖੇਤੀ ਹੈ।
ਊਂ ਨਹੀਂ ਸਾਡੇ ਵੀ ਜਾਂ ਕੋਈ ਫਿਲਮ ਆਹ ਮੁੰਡਾ ਮੇਰਾ ਹੁਣ ਪੋਤਾ ਹੈ, ਇਹਨੇ ਆਹ ਇੱਥੇ ਕੀ ਹੈ ਕਿਲ੍ਹਾ ਹੈ ਜੀ, ਇਹ ਨਹੀਂ ਵੇਖਿਆ ਲੈ ਬਠਿੰਡੇ, ਐਡਾ ਹੋ ਗਿਆ ਜੀ, ਪੜ੍ਹ ਵੀ ਗਿਆ 12, ਅਜੇ ਕਿਲ੍ਹਾ ਕੁਲਾ ਇਹਨੇ ਕੁਛ ਨਹੀਂ ਵੇਖਿਆ।
ਹਾਂ, ਚਲੋ ਉਹ ਤਾਂ ਕੰਮ ਕਾਰ। ਹੂੰ। ਹਾਂ। ਹੂੰ।
ਅਤੇ ਕੋਈ ਅੰਬਰਸਰ ਜਾਂ ਕਿਤੇ ਜੇ ਛੋਟਾ ਤਾਂ ਕਿਤੇ ਨਾ ਕਿਤੇ ਜਾਇਆ ਉਹ ਦੂਜੇ ਦਾ ਤਾਂ ਕਿਤੇ ਨਾ, ਅਤੇ ਕਿਤੇ ਨਹੀਂ ਹਾਲ ਤੱਕ ਗਿਆ, ਨਾ ਮੇਲੇ 'ਤੇ ਨਾ ਸਾਰੇ ਵਿਆਹ ਵੀ ਨੂੰ ਹੋ ਗਏ ਦੋ ਤਿੰਨ ਢਾਈ ਢਾਈ ਸਾਲ ਨਾ।
ਹੂੰ। ਹੂੰ। ਹੂੰ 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 ਹੂੰ। ਚੰਗਾ ਪਰਿਵਾਰ ਆ ਫਿਰ ਤਾਂ, ਵਧੀਆ ਹਨਾ।
ਹਾਂ, ਫਿਰ ਕਰਦੀ ਆ। ਹੁਣ ਇਹ ਡਿਊਟੀ ਤੋਂ ਆਇਆ ਘੰਟਾ ਹੋ ਗਿਆ, ਹੁਣ ਕਦੇ ਇਹਦੇ ਲਾਈਟ 'ਚ ਹੱਥ ਮਾਰ ਲਿਆ, ਕਦੇ ਉੱਥੇ ਲੋਟ ਕਰ ਲਿਆ ਆ ਵਾਇਰਿੰਗ, ਜਾਂ ਕਦੇ ਉੱਤੇ ਕਦੇ ਵਾਇਰਿੰਗ ਕਰ ਲਿਆ।
ਹੂੰ।
ਆਪਦਾ ਕੰਮ 'ਚ ਹੀ ਨਹੀਂ ਧਿਆਨ ਇਹਦਾ, ਐਂ ਨਹੀਂ ਗਾ ਭੱਜ ਕੇ ਹੁਣ ਉਹ ਆਊ ਉਹ ਇੱਥੇ ਆ ਬਾਣ 17 18 ਕਿੱਲੇ ਝੋਨੇ ਦੇ ਆਪ ਹੀ ਸਰਵੇ ਕਰਨੇ, ਆਪ ਹੀ ਰੇਹ ਪਾਉਣੇ।
ਹੂੰ।
ਬਸ ਇਹਨੂੰ ਖੇਤੀ 'ਚ ਹੀ ਪਿਆਰ ਆ ਸਾਡੇ ਪਰਿਵਾਰ ਨੂੰ, ਸਾਡੇ ਸਾਰਿਆਂ ਨੂੰ ਲਾਣੇ ਨੂੰ।
ਹੂੰ। ਹਾਂ।
ਅਸੀਂ 100 ਘਰ ਘੋਟਣਾ ਦੀ ਲੱਲ ਪੈਂਦੀ ਆ ਸਾਰੇ ਲਾਣੇ ਨੂੰ, ਸਾਨੂੰ ਖੇਤੀ ਦਾ ਪਰਿਵਾਰ ਹੈ।
ਹਾਂ। ਅੱਛਾ, ਜਿਵੇਂ ਨਾ ਪਹਿਲਾਂ ਹੁੰਦਾ ਸੀ, ਜਿਵੇਂ ਇੱਕ ਰਿਸ਼ਤੇਦਾਰ ਆ ਗਿਆ ਪੁਰਾਣੇ ਟਾਈਮਾਂ 'ਚ, ਕਹਿੰਦੇ ਵਾਹਵਾ ਦਿਨ ਰਹਿ ਜਾਂਦਾ ਸੀ, ਕਈ ਕਈ ਦਿਨ ਰਹਿ ਜਾਂਦਾ ਸੀ।
ਹਾਂ ਹਾਂ ਹਾਂ, ਸਾਡੇ ਮੇਰੀਆਂ ਨਣਦਾਂ ਸੀ ਕੋਟ ਕਰੋ, ਸਾਡੇ ਨੂੰ ਦੋ ਕੇ ਛੇ ਛੇ ਦਿਨ ਰਹਿੰਦੇ।
6-6 ਦਿਨ।
ਹਾਂ, ਦੁੱਧ ਆਂਢ ਗੁਆਂਢ ਵੀ ਦੁੱਧ ਲੈ, ਪਰ ਭਾਈ ਪ੍ਰਾਹੁਣਾ ਆਇਆ ਦੁੱਧ ਪਿਆਉਂਦੇ ਇਹਨੂੰ, ਘਰੇ ਲੈ ਕੇ ਜਾਂਦੇ, ਰੋਟੀ ਕਰਦੇ ਆ। ਹੁਣ ਤਾਂ ਕੋਈ ਜਾਣਦਾ ਨਹੀਂ ਕੀ ਰੋਟੀ ਹੁੰਦੀ ਹੈ।
ਹੂੰ। ਹੁਣ ਤਾਂ ਪਤਾ ਹੀ ਨਹੀਂ ਹੁੰਦਾ ਵੀ ਕਿਹਦਾ ਪ੍ਰਾਹੁਣਾ ਭਾਈ ਇਹ।
ਹਾਂ, ਕਿਹਦਾ, ਹਾਂ ਕਿਹਦਾ, ਹਾਂ।
ਅੱਛਾ ਅੱਛਾ, ਫਿਰ ਅੱਗੇ ਜਵਾਈ ਭਾਈ ਦੀ ਪੂਰੀ ਐਨ ਠੁੱਕ ਹੁੰਦੀ ਸੀ ਪੂਰੀ।
ਹਾਂ ਪੂਰੀ, ਹਾਂ ਪੂਰੀ ਠੁੱਕ ਹੁੰਦੀ ਸੀ।
ਅੱਛਾ, ਜਿਵੇਂ ਨਾ ਮੈਂ ਸੁਣਦਾ ਹੁੰਦਾ, ਕਹਿੰਦੇ ਵੀ ਅੱਗੇ ਨਾ ਮੱਕੀ ਦੀ ਰੋਟੀ ਵਾਹਲਾ ਪਕਾਉਂਦੇ ਸੀ।
ਹਾਂ, ਮੱਕੀ ਮੱਕੀ ਵਗੈਰਾ ਹੁੰਦੀ ਸੀ ਘਰੇ।
ਕਣਕ ਨਹੀਂ ਸੀ ਹੁੰਦੀ ਫਿਰ ਪਹਿਲਾਂ?
ਨਹੀਂ, ਕਣਕ ਹੁੰਦੀ ਸੀ, ਸ਼ੌਂਕ ਹੀ ਸੀ ਸਾਗ ਸੂਗ ਦਾ। ਉਹ ਹੁਣ ਤਾਂ ਪੜੋ ਖਾਣਾ, ਉਦੋਂ ਇੰਨਾ ਸਾਗ ਹੁੰਦਾ, ਇੰਨਾ ਘਿਓ ਮਾਰਦੇ, ਵਿੱਚ ਮੱਕੀ ਦੀ ਰੋਟੀ ਹੁੰਦੀ।
ਇੰਨਾ ਘਿਓ?
ਹਾਂ, ਉਹ ਤਾਂ ਹੀ ਖਾਂਦੇ ਸੀ। ਫਿਰ ਪੁਰਾਣੇ ਹੋਰ ਐਂ ਤੁਰੇ ਫਿਰਦੇ ਆ ਨਹੀਂ ਹੁਣ ਵਾਲੇ ਘਿਓ ਹੁਣ ਕੌਣ ਕਰ ਲਗਾ।
ਅੱਛਾ।
ਮੈਨੂੰ ਤਾਂ 3 ਮਹੀਨੇ ਹੋ ਗਏ ਦੁੱਧ ਘਿਓ ਨੂੰ ਬੰਦ, ਕਿਤੇ ਖੂਨ ਗਾੜਾ ਹੈਗਾ ਅਤੇ ਹੁਣ ਹੁਣ ਕਿੱਥੋਂ ਬਚ ਜੀਏ।
ਅੱਛਾ, ਤੁਹਾਨੂੰ ਕਹਿ ਦਿੰਦੇ ਨੇ ਵੀ ਖੂਨ ਗਾੜਾ।
ਹਾਂ, ਹੁਣ ਸਾਰਿਆਂ ਨੂੰ ਕਹਿੰਦੇ ਵੇਖ, ਹੁਣ ਜਿਹੜਾ ਕੋਈ ਜਾਂਦਾ ਹੁਣ ਖੂਨ ਗਾੜਾ ਆਖਣਗੇ, ਫਿਰ ਹੁਣ ਦੱਸ ਅਗਲਾ ਡਰਦਾ ਚੁੱਪ ਕਰ ਜਾਂਦਾ।
ਹਾਂ, ਵੀ ਰਹਿਣ ਦੋ।
ਖੂਨ ਗਾੜੇ ਪੁੱਤ ਹੋਣੇ ਫਿਰ ਹੁਣ ਕੰਮ ਨਹੀਂ ਨਾ ਕੋਈ, ਨਾ ਤਾਂ ਹੁਣ ਬੁੜੀਆਂ ਨੂੰ ਹੈ ਅਜੇ ਬੰਦਾ।
ਹੂੰ।
ਹੁਣ ਵੇਖ ਅੱਜ ਮਸ਼ੀਨ ਨੇ ਕਣਕ ਵੱਢਤੀ, ਸਵੇਰੇ ਤੂੜੀ ਬਣਾ ਲਈ, ਅਤੇ ਹੁਣ ਉਹਨਾਂ ਕੰਮ ਹੈ ਹੀ ਨਹੀਂ ਨਾ।
ਹੂੰ।
ਅੱਗੇ ਦਾਤੀਆਂ ਨਾਲ ਵੱਢਦੇ ਕਣਕਾਂ, ਹੱਥਾਂ ਨਾਲ ਵੱਢਦੇ, ਫਿਰ ਹੜੰਬਿਆਂ 'ਤੇ ਕੱਢਦੇ, ਸਾਉਣ ਭਾਦੋਂ ਤੱਕ ਬੰਦੇ ਤੁਰੇ ਫਿਰਦੇ ਸੀ।
ਹੱਥਾਂ ਨਾਲ ਵੱਢਦੇ ਸੀ ਨਾ ਕਣਕ ਕੁਣਕ ਤਾਂ। ਹੂੰ।
ਪਹਿਲਾਂ ਫਲਿਆਂ ਨਾਲ ਕੱਢਦੇ ਹੁੰਦੇ, ਉਹ ਗੱਲਾਂ ਗਈਆਂ ਹੁਣ।
ਹੂੰ। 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 ਹੂੰ।
ਐਂ ਗੱਡੇ ਸਾਡੇ ਆਪਦੇ ਰੇਹੜਾ ਸੀਗਾ।
ਗੱਡੇ ਗੁੱਡੇ ਵੀ ਅੱਗੇ ਤਾਂ ਹਨਾ, ਗੱਡਿਆਂ ਗੁੱਡਿਆਂ ਦਾ। ਅੱਛਾ, ਉਹ ਤਾਂ ਜਾਂਦੇ ਜਾਂਦੇ ਸੀ ਜੇ ਕਿਤੇ ਰਿਸ਼ਤੇਦਾਰੀ 'ਚ ਵੀ ਜਾਣਾ।
ਹਾਂ, ਬਹੁਤ ਵਧੀਆ ਬਣਾਇਆ। ਹਾਂ, ਸ਼ੌਂਕ ਨਾਲ, ਹਾਂ ਸ਼ੌਂਕ ਨਾਲ ਬਣਾਇਆ ਸੀ ਪੂਰਾ ਘਰੇ।
ਹੂੰ। ਅੱਛਾ ਬੇਬੇ, ਪੇਕੇ ਕਿੰਨੇ ਟਾਈਮ ਬਾਅਦ ਗੇੜਾ ਮਾਰਦੇ ਸੀ ਜ਼ਿਆਦਾ ਆਪਣੇ?
ਪੇਕੇ ਉਦੋਂ ਰੇਲ ਗੱਡੀ 'ਤੇ ਜਾ ਸੀ ਅਤੇ ਕਦੇ 6 ਮਹੀਨਿਆਂ ਤੋਂ, ਕਦੇ 2 ਮਹੀਨੇ, ਕਦੇ 4 ਮਹੀਨੇ।
ਹੂੰ।
ਅੱਜ ਗਏ ਆ ਬਸ ਸਵੇਰੇ ਆ ਜਾਣਾ ਹੈਗਾ।
ਹੂੰ।
ਐਂ ਸੀ। ਅੱਗੇ ਕੌਣ ਜਾਣ ਦਿੰਦਾ ਜਾਂਦੇ। ਜੇ ਨਣਦ ਆਈ ਹੁੰਦੀ ਮੇਰੀ ਇੱਥੇ, ਗੋਸੇ ਨਣਦ ਸੀ, ਉਦੋਂ ਕਿਤੇ ਉਹ ਘਰੇ ਆਈ ਉਦੋਂ ਮਹੀਨਾ ਲਾ ਵੀ ਆਉਂਦੇ ਸੀ।
ਅੱਛਾ, ਫਿਰ ਮਹੀਨਾ ਮਹੀਨਾ ਫਿਰ ਕੁੜੀਆਂ।
ਐਂ ਨਹੀਂ ਸੀਗਾ। ਹਾਂ ਹਾਂ, ਕੁੜੀਆਂ ਬਸ ਐਂ ਸੀ। ਹੁਣ ਨਹੀਂ ਕਿਤੇ ਜਾਈ ਜੂਈ ਦਾ।
ਆਪਸੀ ਪਿਆਰ ਨਹੀਂ ਰਿਹਾ ਨਾ ਅੱਜ ਕੱਲ੍ਹ ਵੈਸੇ ਵੀ।
ਹਾਂ, ਹੁਣ ਹੈ ਹੀ ਨਹੀਂ ਕਿਸੇ ਨੂੰ, ਨਾ ਹੀ ਹੁਣ ਪੇਕਿਆਂ ਪੂਕਿਆਂ ਦੇ ਪੇਕੇ ਉਡੀਕ ਕਰਦੇ ਆ ਕੁੜੀਆਂ ਦੀ।
ਹੈ ਨਹੀਂ। ਹੂੰ।
ਅੱਗੇ ਕਰਦੇ ਸੀ, ਲੈਣ ਆਉਂਦੇ ਕੁੜੀਆਂ, ਹੁਣ ਕੁੜੀਆਂ ਨੂੰ ਕੌਣ ਗੌਲਦਾ ਹੈਗਾ।
ਕਿਉਂ ਮੋਬਾਈਲਾਂ ਨੇ ਸੌਖਾ ਕਰਤਾ ਨਾ ਜ਼ਿੰਦਗੀ ਨੂੰ।
ਹਾਂ, ਬਸ ਉਹ ਹੱਥ ਨੇ ਤੜਕ ਉਹ ਪੇਕੇ ਬਣ ਗਏ, ਪੇਕੇ ਬਣ ਗਏ।
ਹਾਂ, ਉਹ ਮੋਬਾਈਲ ਪੇਕੇ ਬਣ ਗਏ।
ਹਾਂ, ਆ ਹੁਣ ਆਇਆ ਫੇਰ ਬਿੰਦਕ ਨੂੰ ਲਾ ਲਾਂਗੇ, ਆਪ ਲਾ ਲੈਣੇ, ਕੁੜੀਆਂ ਲਾਉਂਦੇ ਆਪ ਲਾ ਲੈਣੇ।
ਹੂੰ
ਤੇ ਕੁੜੀਆਂ ਖੈਰ ਮੁੰਡਿਆਂ ਨੂੰ ਜ਼ਿਆਦਾ ਪਿਆਰ ਕਰਦੀਆਂ, ਕੁੜੀਆਂ ਵੱਧ ਲਾਉਂਦੀਆਂ ਗੀਆਂ।
ਹੂੰ। ਅੱਛਾ, ਜਿਵੇਂ ਹਨਾ ਆ ਨਹੀਂ ਸੀ ਹੁੰਦਾ ਮੋਬਾਈਲ ਵਗੈਰਾ ਤਾਂ ਚਲੋ ਕੀ ਹੁੰਦਾ ਸੀ, ਦੂਏ ਫੋਨ ਵੀ ਨਹੀਂ ਸੀ ਹੁੰਦੇ, ਫਿਰ ਸੁਨੇਹਾ ਕਿਵੇਂ ਪਹੁੰਚਦਾ ਸੀ ਬੇਬੇ?
ਕੁਛ ਨਹੀਂ ਸੀ। ਹਾਂ, ਸੁਨੇਹਾ ਅੱਗੇ ਚਿੱਠੀਆਂ ਹੁੰਦੀਆਂ ਪੁਰਾਣੀਆਂ, ਆਏ ਸੁਨੇਹਾ ਅੱਗੇ। ਹੁਣ ਜੇ ਕੋਈ ਕੁੱਟਦਾ ਮਾਰਦਾ, ਹੁਣ ਤਾਂ ਜੇ ਇੱਕ ਮਾੜਾ ਜਿਹਾ ਕਿਤੇ ਮਾਰਿਆ ਉਹਦੇ ਉੱਪੜ ਜਾਂਦਾ।
ਹੂੰ।
ਅੱਗੇ ਬਸ ਉਵੇਂ ਵਿੱਚ ਢੀਠ ਹੋ ਜਾਂਦੇ ਸੀਗੇ।
ਜਾਨੂੰ ਮੈਂ ਕਹਿੰਦਾ ਰਿਸ਼ਤੇਦਾਰਾਂ ਤੋਂ ਜਾਨੂੰ ਸੁਲਾਹ ਹੋ ਜਾਂਦੀ ਸੀ।
ਹਾਂ, ਉਹ ਨਾ ਕੋਈ ਦੱਸਦਾ ਸੀ।
ਹਾਂ।
ਜੇ ਕਿਸੇ ਮਾਂ ਪਿਓ ਨੂੰ ਦੱਸ ਦਿਓ, ਕਹਿੰਦੇ ਭਾਈ ਉੱਥੇ ਵਸੇਬਾ ਕੋਈ ਨਹੀਂ, ਕੋਈ ਗੱਲ ਨਹੀਂ, ਐਂ ਹੁੰਦੀ ਰਹਿੰਦੀ ਹੈ ਪੁਰਾਣੀਆਂ ਗੱਲਾਂ ਨੂੰ। ਤਾਂ ਫਿਰ ਮਾਂ ਪਿਓ ਵੀ ਐਂ ਕਹਿੰਦਾ ਵੀ ਉੱਥੇ ਉੱਥੇ ਹੀ ਥੋੜ੍ਹਾ ਰਿਜ਼ਕ, ਜਦੋਂ ਤਾਂ ਆਪ ਫਰਜ਼ ਲਾਹ ਤੇ ਹੁਣ ਤੈਨੂੰ ਪਤਾ ਹੁਣ ਜੇ।
ਹੂੰ। ਵੀ ਕੱਟੋ ਹੁਣ ਉੱਥੇ ਕੰਮ ਕਾਰ ਉੱਥੇ ਹੀ ਹੈ ਨਾ।
ਹਾਂ
ਅੱਗੇ ਰੋਕਦੇ ਸੀ ਨਾ, ਡਰਦੀਆਂ ਵੀ ਸੀ ਕੁੜੀਆਂ, ਜਵਾਕ ਡਰਦੇ ਸੀ ਮਾਂ-ਬਾਪ ਤੋਂ।
ਹਾਂ, ਮਾਂ ਪਿਓ ਵੀ ਰੋਕਦੇ ਸੀ ਤੇ ਸਾਡੇ ਵਰਗੀਆਂ ਨਣਦਾਂ ਤੋਂ ਗਾਹਾਂ ਡਰਦੀਆਂ ਸੀ।
ਅੱਛਾ।
ਹੁਣ ਕੌਣ ਡਰਦਾ ਹੈਗਾ?
ਹੂੰ।
ਸਾਹ ਭਰਦੀਆਂ ਸੀ ਨਣਦਾਂ ਵੀ ਆ ਕੇ, ਐ ਥੋੜ੍ਹਾ ਕਿਸੇ ਦੇ ਮੂਹਰੇ ਬੋਲ ਪਊ।
ਨਹੀਂ ਸੀ।
ਪਰ ਹੁਣ ਜਿਹੋ ਜਿਹਾ ਮਾਹੌਲ ਹੈ ਉਹੋ ਜਿਹਾ ਬਾਹਲੀਆਂ ਗੱਲਾਂ 'ਚ ਕੀ ਤੰਤ ਹੈਗਾ।
ਹੂੰ।
ਹਾਂ, ਐਂ ਹੈ।
ਅੱਛਾ, ਅੱਜ ਫਿਰ ਜਦੋਂ ਬੈਠਦੇ ਹੋ ਆਪਣੇ ਪੋਤਾ ਪੋਤੀ 'ਚ ਬੈਠਦੇ ਹੋ, ਜਵਾਕਾਂ 'ਚ ਬੈਠਦੇ ਹੋ, ਫਿਰ ਪੁਰਾਣਾ ਟਾਈਮ ਯਾਦ ਆਉਂਦਾ ਕਿਤੇ ਬੈਠ ਕੇ ਵੀ?
ਆਉਂਦਾ ਹੈ ਤਾਂ ਗੱਲਾਂ ਕਰੀਦੀਆਂ ਪੁਰਾਣੇ ਟਾਈਮ ਦੀਆਂ, ਪੋਤੇ ਪੋਤਰੇ ਵੀ ਤੰਗ, ਪੋਤੇ ਪੋਤੀਆਂ ਵੀ, ਪੁੱਤ ਵੀ ਤੰਗ ਸਿਆਣੇ ਆ ਵੀ ਐਵੇਂ ਜਿਵੇਂ ਵੀ ਮੰਨਦੇ ਆ ਵੀ ਸਾਡੀ ਮਾਂ ਨੇ ਵਕਤ ਪੋਤੇ ਵੀ ਕਹਿੰਦਾ, ਪੋਤਾ ਵੀ ਕਹਿੰਦਾ ਵੀ ਇੱਥੋਂ ਤੱਕ ਲਿਆ ਤਾਂ ਸੁੱਖ ਨਾਲ ਹੁਣ ਸਭ ਕੁਛ ਸੰਦ ਸੰਗੇੜਾ, ਟਰਾਲੀਆਂ ਟਰੈਕਟਰ ਬਣੇ ਵੇ ਹੈਗੇ।
ਹੂੰ ਹੂੰ ਹੂੰ। ਸਭ ਕੁਛ ਆ।
ਹਾਂ, ਵੀ ਇੱਥੋਂ ਤੱਕ ਤੇ ਕਰਿਆ ਵੀ ਬਥੇਰਾ। ਜੇ ਕਿਸੇ ਨੇ ਕਹਿ ਤਾ ਵੀ ਮੈਂ ਐਂ ਕਰਨ ਲੱਗਾ, ਦਿਹਾੜੀਆਂ ਕਰਨ ਵਾਲੀ ਗੱਲ ਕਰੀ, ਆਪਦੇ ਕੋਲੇ ਪੈਲੀ ਸੀ। ਕਹਿੰਦਾ ਵੀ ਆਹ ਬੀੜੀ ਕਰਕੇ ਨਰਮਾ ਚੁੱਕ ਲਈਏ, ਉਦੋਂ ਬੀੜੀਆਂ ਕਰਕੇ ਚੁੱਕਦੇ ਸੀ।
ਹੂੰ।
ਹੁਣ ਪੈਸਾ ਮੁੱਖ ਹੈ ਬਸ।
ਅੱਗੇ ਤਾਂ ਦੁੱਧ ਦੱਧ ਵੀ ਵਾਹਵਾ ਰਗੜਦੇ ਸੀ ਨਾ ਘਰੇ।
ਹਾਂ ਹਾਂ, ਘਰੇ ਰਿੜਕਦੇ ਸੀ, ਵਧਾਣੀਆਂ ਰਿੜਕਦੇ ਸੀ।
ਹੂੰ ਹੂੰ।
ਹੁਣ ਮਸ਼ੀਨ ਲਾ ਦਿੰਦੀਆਂ, ਇਹ ਜਾ ਕੇ ਕੱਢ ਲਿਆ।
ਅੱਗੇ ਫਿਰ ਵੇਚਦੇ ਬੂਚਦੇ ਸੀ ਦੁੱਧ?
ਨਾ, ਉਦੋਂ ਨਹੀਂ ਆ, ਪਿੱਛੋਂ ਜਾ ਕੇ 10 ਰੁਪਏ ਕਿੱਲੋ, ਹੁਣ ਤਾਂ 80 80 70 70 ਪੈਂਦਾ।
ਹੂੰ
ਹੁਣ ਤਾਂ ਲੱਗਦਾ ਦੁੱਧ ਵਾਧੂ ਸੁੱਖ ਨਾਲ। ਤੇ ਉਦੋਂ ਘਰੇ ਜੇ ਤਾਂ ਕੋਈ ਲੈ ਗਿਆ, ਢੋਰਾ ਲੈ ਗਏ ਨੇ, ਘਰੇ ਡੱਕਦੇ ਸੀ, ਤੌੜੀਆਂ 'ਚ ਤੱਤਾ ਧਰ ਦਿੰਦੇ ਸੀ।
ਹੂੰ ਹੂੰ। ਕੋਈ ਲੈ ਗਿਆ ਬਸ ਦੇ ਦੇਣਾ ਚਲੋ।
ਹਾਂ ਤੇ ਹਾਂ ਵੀ ਮੰਡੀਓਂ ਜੇ ਕੋਈ ਟਮਾਟਰ ਲਾ ਆ ਗਿਆ, ਨਹੀਂ ਬਸ ਆਪੇ ਪੀ ਜਾਣਾ ਘਰੇ।
ਹੂੰ। ਨਹੀਂ, ਆਪੇ ਪੀ ਜਾਣਾ ਰੜਕ ਕੇ।
ਘਿਓ ਬਣਾਉਂਦੇ, ਪੀਪੇ ਭਰ ਲੈਂਦੇ, ਤੌੜੇ ਭਰ ਲੈਂਦੇ ਐਡੇ ਐਡੇ ਘਿਓ ਦੇ।
ਹੂੰ ਹੂੰ।
ਫਿਰ ਪੜ ਪੜ ਹਾੜੀ 'ਚ ਸ਼ੱਕਰ ਦੀਆਂ ਚੂਰੀਆਂ ਹੁੰਦੀਆਂ, ਚੂਰੀ ਹੁਣ ਕੋਈ ਵੇਂਹਦਾ ਹੀ ਨਹੀਂ।
ਚੂਰੀ ਮੈਨੂੰ ਲੱਗਦਾ ਅੱਜ ਕੱਲ੍ਹ ਦੇ ਜਵਾਕਾਂ ਨੂੰ ਤਾਂ ਪਤਾ ਵੀ ਨਹੀਂ ਹੋਣਾ ਵੀ ਚੂਰੀ ਹੁੰਦੀ ਕੀ ਆ।
ਨਾ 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 ਨਾ, ਕੁਛ ਨਹੀਂ ਗਾ, ਨਾ ਦੇਗ ਨਾ ਚੂਰੀ ਨਾ ਖੀਰ ਖੂਰ।
ਹੂੰ
ਅੱਗੇ ਕਹਿੰਦੇ ਮੱਝ ਸੂਏ ਪਾਈ ਚਲੋ ਸੇਵੀਆਂ ਚੰਗੀਆਂ, ਹੁਣ ਤਾਂ ਕੋਈ ਸਿਆ ਝਾਕਦਾ ਵੀ ਨਹੀਂ।
ਹੂੰ।
ਮਿੱਠੇ ਕੰਨ ਤਾਂ ਝਾਕਦਾ ਹੀ ਨਹੀਂ ਕੋਈ।
ਝਾਕਦਾ ਨਹੀਂ, ਡਾਕਟਰਾਂ ਨੇ ਬੰਦ ਕਰਾਤਾ।
ਹਾਂ, ਡਾਕਟਰ ਨੇ ਕਹਿੰਦਾ ਆਹ ਨਾ ਖਾਓ, ਉਹ ਨਾ ਖਾਓ।
ਚਲੋ, ਸ਼ੁਕਰੀਆ ਮਾਤਾ, ਮੈਂ ਤੁਹਾਡੀ ਸਿਹਤ ਵੀ ਨਹੀਂ ਠੀਕ, ਮੈਂ ਕੋਈ ਗੱਲ ਨਹੀਂ ਬਹੁਤ।
ਹਾਂ, ਨਹੀਂ ਮੈਂ ਚੱਲ ਮੈਂ ਤਾਂ ਇੱਕ ਜਵਾਬ ਹੀ ਨਹੀਂ ਦਿੱਤਾ ਵੀ ਐਡੀ ਦੂਰੋਂ ਚੱਲ ਕੇ ਆਇਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਬਹੁਤ ਸ਼ੁਕਰੀਆ। ਸੋ ਬਿਲਕੁਲ ਮਾਤਾ ਦੀ ਸਿਹਤ ਬੇਸ਼ੱਕ ਠੀਕ ਨਹੀਂ, ਪਰ ਫਿਰ ਵੀ ਗੱਲਾਂ ਬਾਤਾਂ ਕਰਕੇ ਵਧੀਆ ਲੱਗਿਆ, ਕਿਉਂਕਿ ਪੁਰਾਣਾ ਪੰਜਾਬ ਅਸੀਂ ਵੀ ਬੇਬੇ ਦੀਆਂ ਗੱਲਾਂ ਦੇ ਵਿੱਚ ਥੋੜਾ ਬਹੁਤਾ ਘੁੰਮ ਲਿਆ। ਮਾਤਾ ਨੇ ਵੀ ਆਪਣੇ ਸੰਘਰਸ਼ ਦੀ ਉਹ ਕਹਾਣੀ ਜਿਹੜੀ ਆ ਥੋੜੀ ਬਹੁਤੀ ਯਾਦ ਕਰ ਲਈ, ਕਿਸ ਤਰ੍ਹਾਂ ਦੇ ਨਾਲ ਇਹ ਘਰ ਬੰਨਿਆ ਤੇ ਪੁਰਾਣਾ ਮਾਹੌਲ ਕਿਸ ਤਰ੍ਹਾਂ ਦਾ ਸੀ। ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਸਾਡੀ ਇਹੀ ਅਪੀਲ ਆ ਕਿ ਆਪਣੇ ਘਰ ਦੇ ਵਿੱਚ ਬੈਠੇ ਬਜ਼ੁਰਗਾਂ ਦੀ ਕਦਰ ਕਰਿਆ ਕਰੋ, ਕਿਉਂਕਿ ਇਹਨਾਂ ਦੀ ਕੀਮਤ ਸਾਨੂੰ ਉਸ ਦਿਨ ਸਮਝ ਆਊਗੀ ਜਦੋਂ ਇਹ ਖਜ਼ਾਨਾ, ਜਦੋਂ ਇਹ ਪੀੜ੍ਹੀ ਸਾਤੋਂ ਦੂਰ ਚਲੇ ਗਈ।
ਉਹ ਮਾੜੀ ਘੜੀ ਆਉਣ ਤੋਂ ਪਹਿਲਾਂ ਇਹਨਾਂ ਬਜ਼ੁਰਗਾਂ ਦੇ ਕੋਲੋਂ ਪੁਰਾਣੇ ਪੰਜਾਬ ਦਾ ਸਾਡਾ ਪੁਰਾਣਾ ਸੱਭਿਆਚਾਰ ਜ਼ਰੂਰ ਸੁਣ ਲਵੋ। ਧੰਨਵਾਦ।